ਮੇਰੀ ਵਿਧਵਾ ਸੱਸ ਇਕੱਲੀ ਉੱਪਰ ਵਾਲੇ ਕਮਰੇ ਵਿੱਚ ਰਹਿੰਦੀ ਸੀ। ਅੱਧੀ ਰਾਤ ਨੂੰ ਮੇਰੀ ਸੱਸ ਦੇ ਕਮਰੇ ਵਿੱਚੋਂ ਸਿਸਕੀਆਂ ਦੀਆਂ ਆਵਾਜ਼ਾਂ ਆਉਂਦੀਆਂ ਸਨ। ਦਿਨ ਦੇ ਵੇਲੇ ਮੇਰੀ ਸੱਸ ਬਿਲਕੁਲ ਸਿੰਪਲ ਰਹਿੰਦੀ ਸੀ, ਪਰ ਰਾਤ ਹੁੰਦੇ ਹੀ ਉਹ ਇੱਕ ਦੁਲਹਨ ਵਾਂਗ ਸਜਦੀ ਅਤੇ ਕਮਰਾ ਬੰਦ ਕਰ ਲੈਂਦੀ ਸੀ। ਮੈਨੂੰ ਆਪਣੀ ਸੱਸ ਤੇ ਸ਼ੱਕ ਹੋਣ ਲੱਗਾ। ਇੱਕ ਰਾਤ ਮੈਂ ਚੁੱਪਚਾਪ ਆਪਣੀ ਸੱਸ ਦੇ ਕਮਰੇ ਵਿੱਚ ਗਈ। ਸਾਹਮਣੇ ਇੱਕ ਆਦਮੀ ਅਤੇ ਇੱਕ ਮੁੰਡਾ ਮੇਰੀ ਸੱਸ ਨਾਲ। ਮੇਰਾ ਨਾਮ ਰੀਤਿਕਾ ਹੈ। ਮੈਂ ਦਿੱਲੀ ਸ਼ਹਿਰ ਦੀ ਰਹਿਣ ਵਾਲੀ ਹਾਂ। ਮੇਰਾ ਵਿਆਹ ਮੇਰੇ ਮਾਤਾ-ਪਿਤਾ ਨੇ ਬਹੁਤ ਧੂਮ-ਧਾਮ ਨਾਲ ਕੀਤਾ ਸੀ, ਕਿਉਂਕਿ ਮੈਂ ਆਪਣੇ ਮਾਤਾ-ਪਿਤਾ ਦੀ ਇਕਲੌਤੀ ਧੀ ਸੀ। ਵਿਆਹ ਤੋਂ ਬਾਅਦ ਜਦੋਂ ਮੈਂ ਪਹਿਲੀ ਵਾਰ ਆਪਣੇ ਸਹੁਰੇ ਘਰ ਵਿੱਚ ਪੈਰ ਰੱਖਿਆ ਤਾਂ ਮੈਂ ਆਪਣੇ ਸਹੁਰੇ ਘਰ ਦਾ ਮਾਹੌਲ ਬਹੁਤ ਹੀ ਧਾਰਮਿਕ ਪਾਇਆ ਸੀ। ਮੇਰੀ ਸੱਸ ਹਰ ਵੇਲੇ ਪੂਜਾ ਪਾਠ ਵਿੱਚ ਲੱਗੀ ਰਹਿੰਦੀ ਸੀ। ਉਹਨਾਂ ਨੇ ਆਪਣੀ ਪੂਜਾ ਪਾਠ ਲਈ ਉੱਪਰ ਵਾਲੇ ਪੋਰਸ਼ਨ ਵਿੱਚ ਇੱਕ ਛੋਟਾ ਜਿਹਾ ਮੰਦਿਰ ਬਣਾਇਆ ਹੋਇਆ ਸੀ, ਜਿੱਥੇ ਉਹ ਹਰ ਵੇਲੇ ਭਗਵਾਨ ਦੀ ਪੂਜਾ ਵਿੱਚ ਲੱਗੀ ਰਹਿੰਦੀ ਸੀ। ਇਸ ਵਿੱਚ ਕਿਸੇ ਨੂੰ ਵੀ ਜਾਣ ਦੀ ਇਜਾਜ਼ਤ ਨਹੀਂ ਸੀ। ਮੇਰੀ ਸੱਸ ਨੇ ਮੈਨੂੰ ਵੀ ਸਖਤੀ ਨਾਲ ਮਨ੍ਹਾ ਕਰ ਦਿੱਤਾ ਸੀ ਕਿ ਮੈਂ ਕਦੇ ਵੀ ਉੱਪਰ ਨਾ ਜਾਵਾਂ। ਇਹ ਗੱਲ ਮੇਰੇ ਪਤੀ ਨੇ ਵੀ ਮੈਨੂੰ ਕਹੀ ਸੀ ਕਿ ਮੇਰੀ ਮਾਂ ਦੀ ਹਰ ਗੱਲ ਮੰਨਿਆ ਕਰੋ, ਜੇ ਮੇਰੀ ਮਾਂ ਉੱਪਰ ਜਾਣ ਤੋਂ ਮਨ੍ਹਾ ਕਰ ਰਹੀ ਹੈ ਤਾਂ ਉੱਪਰ ਨਾ ਜਾਇਓ। ਮੈਂ ਪੁੱਛਿਆ ਤਾਂ ਮੇਰੇ ਪਤੀ ਵਿਜੇ ਹੱਸਣ ਲੱਗੇ ਅਤੇ ਕਹਿਣ ਲੱਗੇ ਕਿ ਮੇਰੀ ਮਾਂ ਨੂੰ ਬਿਲਕੁਲ ਪਸੰਦ ਨਹੀਂ ਕਿ ਕੋਈ ਉਹਨਾਂ ਦੀ ਪੂਜਾ ਪਾਠ ਵਿੱਚ ਵਿਘਨ ਪਾਵੇ। ਮੈਂ ਉਹਨਾਂ ਦੀ ਸੱਚੀ ਔਲਾਦ ਹੋਣ ਦੇ ਬਾਵਜੂਦ ਵੀ ਕਦੇ ਉਹਨਾਂ ਦੀ ਮਨਾਹੀ ਦੇ ਬਾਵਜੂਦ ਉੱਪਰ ਨਹੀਂ ਗਿਆ, ਤਾਂ ਤੁਹਾਨੂੰ ਇਤਰਾਜ਼ ਕਿਸ ਗੱਲ ਦਾ ਹੈ? ਵਿਜੇ ਦੀ ਗੱਲ ਸੁਣ ਕੇ ਮੈਂ ਚੁੱਪ ਹੋ ਗਈ, ਪਰ ਮੈਨੂੰ ਇਹ ਗੱਲ ਕੁਝ ਅਜੀਬ ਜਿਹੀ ਲੱਗ ਰਹੀ ਸੀ। ਅਜਿਹਾ ਵੀ ਕੀ ਪੂਜਾ ਪਾਠ ਜਿਸ ਵਿੱਚ ਕਿਸੇ ਦੂਜੇ ਦੀ ਦਖਲਅੰਦਾਜ਼ੀ ਹੀ ਨਾ ਹੋਵੇ। ਉੱਪਰ ਵਾਲੇ ਪੋਰਸ਼ਨ ਵਿੱਚ ਮੇਰੀ ਸੱਸ ਬੱਚਿਆਂ ਨੂੰ ਧਾਰਮਿਕ ਸਿੱਖਿਆ ਵੀ ਦਿੰਦੀ ਸੀ। ਉਹਨਾਂ ਦੋ ਬੱਚਿਆਂ ਦੇ ਸਿਵਾਏ ਉੱਪਰ ਕਿਸੇ ਹੋਰ ਨੂੰ ਜਾਣ ਦੀ ਇਜਾਜ਼ਤ ਨਹੀਂ ਸੀ। ਸਵੇਰ ਤੋਂ ਲੈ ਕੇ ਰਾਤ ਤੱਕ ਬੱਚਿਆਂ ਨੂੰ ਧਾਰਮਿਕ ਸਿੱਖਿਆ ਦਿੰਦੀ ਰਹਿੰਦੀ ਸੀ। ਮੇਰੀ ਸੱਸ ਦੇ ਬੱਚਿਆਂ ਦੀ ਪੜ੍ਹਾਈ ਦੀ ਆਵਾਜ਼ ਹੇਠਾਂ ਤੱਕ ਆਉਂਦੀ ਰਹਿੰਦੀ ਸੀ। ਵਿਜੇ ਵੈਸੇ ਤਾਂ ਬਹੁਤ ਨਰਮ ਮਿਜ਼ਾਜ ਦੇ ਮਾਲਕ ਸਨ ਅਤੇ ਆਪਣੀ ਮਾਂ ਦੇ ਬਹੁਤ ਹੀ ਆਗਿਆਕਾਰੀ ਪੁੱਤਰ ਵੀ ਸਨ। ਮੈਂ ਕਦੇ ਉਹਨਾਂ ਨੂੰ ਆਪਣੀ ਮਾਂ ਦੇ ਸਾਹਮਣੇ ਉੱਚੀ ਆਵਾਜ਼ ਵਿੱਚ ਗੱਲ ਕਰਦੇ ਨਹੀਂ ਸੁਣਿਆ ਸੀ। ਵਿਆਹ ਦੀ ਪਹਿਲੀ ਰਾਤ ਉਹਨਾਂ ਨੇ ਮੈਨੂੰ ਸਿਰਫ ਇਹੀ ਇੱਛਾ ਜ਼ਾਹਿਰ ਕੀਤੀ ਸੀ, ਰੀਤਿਕਾ, ਮੇਰੀ ਮਾਂ ਨਾਲ ਬਦਤਮੀਜ਼ੀ ਨਾਲ ਪੇਸ਼ ਨਾ ਆਉਣਾ, ਕਿਉਂਕਿ ਉਹਨਾਂ ਨੇ ਬਹੁਤ ਔਖੀ ਜ਼ਿੰਦਗੀ ਗੁਜ਼ਾਰੀ ਹੈ। ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਬਹੁਤ ਦੁੱਖ ਸਹੇ ਹਨ। ਇੱਕ ਵਾਰ ਉਹ ਮੈਨੂੰ ਕਹਿਣ ਲੱਗੇ ਕਿ ਮੇਰੀ ਮਾਂ ਨੇ ਮੇਰੀ ਖਾਤਰ ਆਪਣੀ ਪੂਰੀ ਜਵਾਨੀ ਬਰਬਾਦ ਕਰ ਦਿੱਤੀ ਅਤੇ ਦੂਜਾ ਵਿਆਹ ਨਹੀਂ ਕੀਤਾ। ਇਸ ਲਈ ਮੈਂ ਨਹੀਂ ਚਾਹੁੰਦਾ ਕਿ ਮੇਰੀ ਜਾਂ ਤੁਹਾਡੀ ਵਜ੍ਹਾ ਨਾਲ ਉਹਨਾਂ ਨੂੰ ਕੋਈ ਤਕਲੀਫ ਪਹੁੰਚੇ। ਮੈਂ ਵੀ ਜਿਵੇਂ ਵਾਅਦਾ ਕੀਤਾ ਸੀ ਕਿ ਮੇਰੀ ਵਜ੍ਹਾ ਨਾਲ ਤੁਹਾਡੀ ਮਾਂ ਨੂੰ ਕਦੇ ਕੋਈ ਤਕਲੀਫ ਨਹੀਂ ਪਹੁੰਚੇਗੀ, ਉਹਨਾਂ ਨੂੰ ਮੇਰੇ ਤੋਂ ਕਦੇ ਕੋਈ ਸ਼ਿਕਾਇਤ ਨਹੀਂ ਮਿਲੇਗੀ। ਮੈਂ ਸੋਚਿਆ ਸੀ ਕਿ ਇੰਨੀ ਸਿੱਧੀ ਸਾਦੀ ਅਤੇ ਧਾਰਮਿਕ ਔਰਤ ਨੂੰ ਕੀ ਸਮੱਸਿਆ ਹੋ ਸਕਦੀ ਹੈ। ਅੱਜ ਤੱਕ ਮੈਂ ਉਹਨਾਂ ਨੂੰ ਤੇਜ਼ ਆਵਾਜ਼ ਵਿੱਚ ਗੱਲ ਕਰਦੇ ਜਾਂ ਗੁੱਸਾ ਕਰਦੇ ਨਹੀਂ ਦੇਖਿਆ ਸੀ, ਪਰ ਕੁਝ ਹੀ ਦਿਨਾਂ ਵਿੱਚ ਮੈਨੂੰ ਉਹਨਾਂ ਦੀਆਂ ਹਰਕਤਾਂ ਸ਼ੱਕ ਵਿੱਚ ਪਾਉਣ ਲੱਗੀਆਂ। ਵਿਆਹ ਦੇ ਕੁਝ ਦਿਨਾਂ ਬਾਅਦ ਹੀ ਮੇਰੀ ਸੱਸ ਨੇ ਮੈਨੂੰ ਦੱਸਿਆ ਸੀ ਕਿ ਸੋਲਾਂ ਸਾਲ ਦੀ ਉਮਰ ਵਿੱਚ ਉਹਨਾਂ ਦਾ ਵਿਆਹ ਹੋ ਗਿਆ ਸੀ। ਉਹਨਾਂ ਨੇ ਆਪਣੇ ਪਤੀ ਦੇ ਗੁਜ਼ਰ ਜਾਣ ਤੋਂ ਬਾਅਦ ਬਹੁਤ ਹੀ ਔਖਾ ਸਮਾਂ ਕੱਟਿਆ। ਉਹਨਾਂ ਨੇ ਦੱਸਿਆ ਕਿ ਵਿਜੇ ਉਸ ਸਮੇਂ ਦਸ ਸਾਲ ਦਾ ਸੀ ਜਦੋਂ ਮੇਰਾ ਸਹੁਰਾ ਇੱਕ ਹਾਦਸੇ ਵਿੱਚ ਚੱਲ ਗਏ ਸਨ। ਮੇਰੇ ਸਹੁਰੇ ਦਾ ਆਪਣਾ ਘਰ ਸੀ, ਜਿਸ ਦੇ ਉੱਪਰ ਵਾਲੇ ਪੋਰਸ਼ਨ ਨੂੰ ਮੇਰੀ ਸੱਸ ਨੇ ਕਿਰਾਏ ਤੇ ਦਿੱਤਾ ਹੋਇਆ ਸੀ, ਜਿਸ ਦਾ ਵਧੀਆ ਕਿਰਾਇਆ ਮਿਲਦਾ ਸੀ। ਜਿਨ੍ਹਾਂ ਬੱਚਿਆਂ ਨੂੰ ਮੇਰੀ ਸੱਸ ਧਾਰਮਿਕ ਸਿੱਖਿਆ ਦਿੰਦੀ ਸੀ, ਉਹਨਾਂ ਦੇ ਮਾਤਾ-ਪਿਤਾ ਆਪਣੀ ਮਰਜ਼ੀ ਨਾਲ ਕੁਝ ਪੈਸੇ ਮੇਰੀ ਸੱਸ ਨੂੰ ਦੇ ਜਾਇਆ ਕਰਦੇ ਸਨ, ਜਦੋਂ ਕਿ ਮੇਰੀ ਸੱਸ ਉਹਨਾਂ ਬੱਚਿਆਂ ਦੀ ਧਾਰਮਿਕ ਸਿੱਖਿਆ ਦੇ ਬਦਲੇ ਪੈਸੇ ਨਹੀਂ ਮੰਗਦੀ ਸੀ, ਪਰ ਉਹ ਲੋਕ ਆਪਣੀ ਖੁਸ਼ੀ ਨਾਲ ਦੇ ਜਾਇਆ ਕਰਦੇ ਸਨ। ਬਸ ਇਹਨਾਂ ਪੈਸਿਆਂ ਨਾਲ ਹੀ ਜ਼ਿੰਦਗੀ ਦਾ ਗੁਜ਼ਾਰਾ ਹੋ ਰਿਹਾ ਸੀ। ਪਰ ਜਦੋਂ ਤੋਂ ਮੇਰੇ ਪਤੀ ਵਿਜੇ ਦੀ ਨੌਕਰੀ ਲੱਗੀ ਸੀ, ਮੇਰੀ ਸੱਸ ਦੇ ਦਿਨ ਚੰਗੇ ਕੱਟਣ ਲੱਗੇ ਸਨ। ਜਿਵੇਂ ਹੀ ਵਿਜੇ ਦੀ ਨੌਕਰੀ ਲੱਗੀ, ਮੇਰੀ ਸੱਸ ਨੇ ਉੱਪਰ ਵਾਲਾ ਪੋਰਸ਼ਨ ਖਾਲੀ ਕਰਵਾ ਲਿਆ ਅਤੇ ਉੱਥੇ ਬੱਚਿਆਂ ਦੀ ਗਿਣਤੀ ਵਧਾ ਲਈ। ਮੇਰੀ ਸੱਸ ਨੂੰ ਬੱਚਿਆਂ ਨੂੰ ਧਾਰਮਿਕ ਸਿੱਖਿਆ ਦੇਣਾ ਬਹੁਤ ਪਸੰਦ ਸੀ ਅਤੇ ਮੈਨੂੰ ਆਪਣੀ ਸੱਸ ਦੀ ਇਹ ਗੱਲ ਬਹੁਤ ਵਧੀਆ ਵੀ ਲੱਗੀ ਸੀ। ਪਰ ਬਸ ਇੱਕ ਗੱਲ ਤੇ ਹੈਰਾਨੀ ਹੁੰਦੀ ਸੀ ਕਿ ਮੇਰੀ ਸੱਸ ਰਾਤ ਨੂੰ ਵੀ ਉੱਪਰ ਵਾਲੇ ਪੋਰਸ਼ਨ ਵਿੱਚ ਇਕੱਲੀ ਰਹਿੰਦੀ ਸੀ, ਜਦੋਂ ਕਿ ਹੇਠਾਂ ਇੰਨੇ ਕਮਰੇ ਮੌਜੂਦ ਸਨ ਅਤੇ ਰਹਿਣ ਦੀਆਂ ਸਾਰੀਆਂ ਸਹੂਲਤਾਂ ਵੀ ਸਨ। ਘਰ ਵਿੱਚ ਮੇਰੇ ਅਤੇ ਮੇਰੇ ਪਤੀ ਤੋਂ ਇਲਾਵਾ ਕੋਈ ਨਹੀਂ ਸੀ, ਫਿਰ ਵੀ ਉਹ ਇਕੱਲੀ ਕਿਉਂ ਰਹਿੰਦੀ ਸੀ? ਮੇਰੀ ਸੱਸ ਦਿਨ ਅਤੇ ਰਾਤ ਦਾ ਖਾਣਾ ਸਾਡੇ ਨਾਲ ਹੀ ਖਾਂਦੀ ਸੀ, ਪਰ ਬਾਕੀ ਦਾ ਜ਼ਿਆਦਾਤਰ ਸਮਾਂ ਉੱਪਰ ਵਾਲੀ ਛੱਤ ਤੇ ਹੀ ਗੁਜ਼ਾਰਦੀ ਸੀ। ਇੱਕ ਵਾਰ ਸ਼ਾਮ ਦੀ ਚਾਹ ਪੀਂਦੇ ਸਮੇਂ ਮੈਂ ਆਪਣੀ ਸੱਸ ਨੂੰ ਕਿਹਾ, ਤੁਸੀਂ ਸਾਰਾ ਦਿਨ ਬੱਚਿਆਂ ਨੂੰ ਪੜ੍ਹਾਉਣ ਵਿੱਚ ਗੁਜ਼ਾਰ ਦਿੰਦੇ ਹੋ, ਮੇਰੇ ਕੋਲ ਤਾਂ ਬੈਠਦੇ ਹੀ ਨਹੀਂ। ਤੁਸੀਂ ਬੱਚਿਆਂ ਨੂੰ ਇੱਕ ਸਮੇਂ ਪੜ੍ਹਾਇਆ ਕਰੋ ਤਾਂ ਜੋ ਤੁਹਾਨੂੰ ਵੀ ਥੋੜ੍ਹਾ ਆਰਾਮ ਮਿਲ ਜਾਵੇ। ਮੇਰੀ ਗੱਲ ਤੇ ਮੇਰੀ ਸੱਸ ਨੇ ਜੋ ਜਵਾਬ ਦਿੱਤਾ, ਉਹ ਮੈਨੂੰ ਬਹੁਤ ਅਜੀਬ ਲੱਗਾ। ਮੇਰੀ ਸੱਸ ਕਹਿਣ ਲੱਗੀ, ਤੂੰ ਹੁਣ ਇਹ ਗੱਲ ਨਹੀਂ ਸਮਝੇਂਗੀ, ਇਹ ਮੇਰੀ ਮਜਬੂਰੀ ਵੀ ਹੋ ਸਕਦੀ ਹੈ ਕਿ ਮੈਂ ਸਾਰੇ ਬੱਚਿਆਂ ਨੂੰ ਇਕੱਠੇ ਹੀ ਪੜ੍ਹਾਉਂਦੀ ਹਾਂ। ਮੈਂ ਆਪਣੀ ਸੱਸ ਦੀ ਗੱਲ ਸੁਣ ਕੇ ਹੈਰਾਨ ਰਹਿ ਗਈ ਕਿ ਭਲਾ ਬੱਚਿਆਂ ਨੂੰ ਧਾਰਮਿਕ ਸਿੱਖਿਆ ਦੇਣਾ ਮੇਰੀ ਸੱਸ ਦੀ ਮਜਬੂਰੀ ਕਿਉਂ ਸੀ। ਪਰ ਮੈਂ ਆਪਣੀ ਸੱਸ ਦੇ ਮਾਮਲੇ ਵਿੱਚ ਜ਼ਿਆਦਾ ਬੋਲਦੀ ਨਹੀਂ ਸੀ, ਇਸ ਲਈ ਮੈਂ ਚੁੱਪ ਹੀ ਰਹੀ। ਪਰ ਇੱਕ ਵਾਰ ਇੱਕ ਅਜਿਹਾ ਹਾਦਸਾ ਵਾਪਰਿਆ ਕਿ ਮੈਂ ਆਪਣੀ ਸੱਸ ਤੇ ਸ਼ੱਕ ਕਰਨ ਲੱਗ ਪਈ। ਇੱਕ ਵਾਰ ਸਾਡੇ ਘਰ ਦੀ ਲਾਈਟ ਚਲੀ ਗਈ। ਇੱਕ ਘੰਟਾ, ਦੋ ਘੰਟੇ, ਪੂਰੇ ਤਿੰਨ ਘੰਟੇ ਨਿਕਲ ਗਏ, ਪਰ ਲਾਈਟ ਨਹੀਂ ਆਈ। ਰਾਤ ਨੂੰ ਮੇਰੀ ਅੱਖ ਖੁੱਲ੍ਹ ਗਈ। ਮੈਨੂੰ ਬੰਦ ਕਮਰੇ ਵਿੱਚ ਘਬਰਾਹਟ ਮਹਿਸੂਸ ਹੋਣ ਲੱਗੀ। ਰਾਤ ਸੀ, ਪਰ ਮੈਂ ਲਾਈਟ ਜਗਾ ਕੇ ਸੌਣ ਦੀ ਆਦੀ ਸੀ। ਹਨੇਰੇ ਕਮਰੇ ਵਿੱਚ ਮੈਨੂੰ ਘਬਰਾਹਟ ਹੋਣ ਲੱਗੀ। ਮੈਂ ਕਮਰੇ ਤੋਂ ਬਾਹਰ ਆਂਗਣ ਵਿੱਚ ਆ ਗਈ। ਮੇਰਾ ਮੂਡ ਇੱਕਦਮ ਤਾਜ਼ਾ ਹੋ ਗਿਆ। ਉਸ ਸਮੇਂ ਹੀ ਮੈਨੂੰ ਉੱਪਰੋਂ ਕਿਸੇ ਦੇ ਰੋਣ ਅਤੇ ਸਿਸਕਣ ਦੀ ਆਵਾਜ਼ ਸੁਣਾਈ ਦਿੱਤੀ। ਮੈਂ ਇੱਕਦਮ ਚੌਂਕ ਗਈ। ਪਹਿਲਾਂ ਤਾਂ ਮੈਨੂੰ ਆਪਣਾ ਭਰਮ ਲੱਗਾ, ਕਿਉਂਕਿ ਮੇਰੇ ਘਰ ਵਿੱਚ ਕੋਈ ਬੱਚਾ ਕਿਵੇਂ ਹੋ ਸਕਦਾ ਸੀ। ਪਰ ਆਵਾਜ਼ ਮੈਨੂੰ ਦੁਬਾਰਾ ਸੁਣਾਈ ਦਿੱਤੀ ਤਾਂ ਮੈਂ ਧਿਆਨ ਨਾਲ ਸੁਣਨ ਦੀ ਕੋਸ਼ਿਸ਼ ਕੀਤੀ। ਬਿਲਕੁਲ ਕਿਸੇ ਬੱਚੇ ਦੇ ਰੋਣ ਦੀ ਆਵਾਜ਼ ਸੀ। ਅਜਿਹਾ ਲੱਗ ਰਿਹਾ ਸੀ ਜਿਵੇਂ ਕੋਈ ਦਸ ਬਾਰਾਂ ਸਾਲ ਦਾ ਛੋਟਾ ਬੱਚਾ ਰੋ ਰਿਹਾ ਹੋਵੇ। ਪਹਿਲਾਂ ਮੈਂ ਸੋਚਿਆ ਕਿ ਸ਼ਾਇਦ ਲਾਈਟ ਨਾ ਹੋਣ ਕਾਰਨ ਆਸ ਪੜੋਸ ਵਿੱਚ ਕੋਈ ਬੱਚਾ ਰੋ ਰਿਹਾ ਹੋਵੇਗਾ, ਕਿਉਂਕਿ ਲਾਈਟ ਨਹੀਂ ਸੀ ਅਤੇ ਗਰਮੀ ਵੀ ਹੋ ਰਹੀ ਸੀ। ਪਰ ਫਿਰ ਵੀ ਦਿਲ ਨਹੀਂ ਮੰਨਿਆ। ਮੈਂ ਡਰਦੀ ਡਰਦੀ ਪੌੜੀਆਂ ਚੜ੍ਹ ਕੇ ਉੱਪਰ ਜਾਣ ਲੱਗੀ। ਜਿਵੇਂ ਜਿਵੇਂ ਮੈਂ ਪੌੜੀਆਂ ਚੜ੍ਹ ਰਹੀ ਸੀ, ਸਿਸਕਣ ਦੀਆਂ ਆਵਾਜ਼ਾਂ ਹੋਰ ਤੇਜ਼ ਹੋ ਰਹੀਆਂ ਸਨ। ਉੱਪਰ ਦੇ ਸਾਰੇ ਕਮਰੇ ਬੰਦ ਸਨ, ਬਸ ਇੱਕ ਕਮਰੇ ਵਿੱਚ ਹੀ ਰੌਸ਼ਨੀ ਸੀ ਅਤੇ ਆਵਾਜ਼ ਵੀ ਉੱਥੋਂ ਹੀ ਆ ਰਹੀ ਸੀ। ਮੈਂ ਉਸ ਕਮਰੇ ਦੇ ਬਾਹਰ ਖੜ੍ਹੀ ਹੋ ਗਈ, ਜਦੋਂ ਕਿ ਵਿਜੇ ਨੇ ਮੈਨੂੰ ਮਨ੍ਹਾ ਕੀਤਾ ਸੀ।
ਅਤੇ ਮੇਰੀ ਸੱਸ ਨੇ ਵੀ ਮਨ੍ਹਾ ਕੀਤਾ ਸੀ ਕਿ ਜੇ ਮੇਰੀ ਮਾਂ ਉੱਪਰ ਜਾਣ ਨੂੰ ਮਨ੍ਹਾ ਕੀਤਾ ਹੈ ਤਾਂ ਨਾ ਜਾਇਓ। ਮੇਰੀ ਮਾਂ ਨੂੰ ਆਪਣੀ ਪੂਜਾ ਪਾਠ ਵਿੱਚ ਕਿਸੇ ਦੀ ਦਖਲਅੰਦਾਜ਼ੀ ਬਰਦਾਸ਼ਤ ਨਹੀਂ। ਹੁਣ ਮੈਂ ਉੱਪਰ ਛੱਤ ਤੇ ਤਾਂ ਆ ਗਈ ਸੀ, ਪਰ ਕਮਰੇ ਅੰਦਰ ਜਾਣ ਦੀ ਹਿੰਮਤ ਨਹੀਂ ਹੋਈ। ਕਮਰੇ ਦੇ ਬਾਹਰ ਹੀ ਮੇਰੇ ਪੈਰ ਰੁਕ ਗਏ। ਪਹਿਲਾਂ ਮੈਂ ਸੋਚਿਆ ਕਿ ਸ਼ਾਇਦ ਮੇਰੀ ਸੱਸ ਪੂਜਾ ਕਰ ਰਹੀ ਹੋਵੇ ਅਤੇ ਪੂਜਾ ਕਰਦੇ ਸਮੇਂ ਰੋ ਰੋ ਕੇ ਭਗਵਾਨ ਤੋਂ ਕੁਝ ਮੰਗ ਰਹੀ ਹੋਵੇ, ਪਰ ਅਗਲੀ ਆਵਾਜ਼ ਜੋ ਮੈਂ ਸੁਣੀ, ਉਹ ਸੁਣ ਕੇ ਮੇਰਾ ਦਿਲ ਹੀ ਧੜਕਣਾ ਭੁੱਲ ਗਿਆ। ਇਹ ਆਵਾਜ਼ ਮੇਰੇ ਕੰਨਾਂ ਵਿੱਚ ਆਈ, ਦੇਖੋ, ਮੇਰੇ ਤੋਂ ਦੂਰ ਰਹੋ, ਮੇਰੇ ਕੋਲ ਨਾ ਆਓ। ਮੇਰੇ ਹੋਸ਼ ਉੱਡ ਗਏ। ਉਸ ਕਮਰੇ ਦੇ ਬਾਹਰ ਨਾ ਕੋਈ ਖਿੜਕੀ ਸੀ, ਨਾ ਹੀ ਕੋਈ ਰੋਸ਼ਨਦਾਨ ਜਿੱਥੋਂ ਮੈਂ ਦੇਖ ਸਕਾਂ ਕਿ ਅੰਦਰ ਕੀ ਹੋ ਰਿਹਾ ਸੀ ਅਤੇ ਇਹ ਬੱਚਾ ਸਾਡੇ ਘਰ ਵਿੱਚ ਕਿਵੇਂ ਆ ਸਕਦਾ ਸੀ ਅਤੇ ਉਹ ਵੀ ਇਸ ਵੇਲੇ। ਇੱਕ ਤੋਂ ਬਾਅਦ ਇੱਕ ਸਵਾਲ ਮੈਨੂੰ ਪਰੇਸ਼ਾਨ ਕਰ ਰਹੇ ਸਨ। ਮੇਰਾ ਦਿਲ ਕਰ ਰਿਹਾ ਸੀ ਕਿ ਦਰਵਾਜ਼ਾ ਖੜਕਾ ਕੇ ਆਪਣੀ ਸੱਸ ਨੂੰ ਆਵਾਜ਼ ਦੇਵਾਂ। ਹੁਣ ਮੈਂ ਸਿਰਫ ਇਹੀ ਸੋਚ ਰਹੀ ਸੀ। ਅਚਾਨਕ ਦਰਵਾਜ਼ਾ ਖੁੱਲ੍ਹਿਆ ਅਤੇ ਮੇਰੀ ਸੱਸ ਪਸੀਨੇ ਨਾਲ ਭਿੱਜੀ ਹੋਈ ਮੇਰੇ ਸਾਹਮਣੇ ਖੜ੍ਹੀ ਸੀ। ਮੇਰੀ ਸੱਸ ਦੇ ਕੱਪੜੇ ਅਸਤ-ਵਿਅਸਤ ਸਨ। ਮੈਨੂੰ ਦੇਖ ਕੇ ਪਹਿਲਾਂ ਤਾਂ ਉਹਨਾਂ ਦੇ ਚਿਹਰੇ ਦੀ ਰੰਗਤ ਹੀ ਉੱਡ ਗਈ। ਫਿਰ ਜਲਦੀ ਨਾਲ ਉਹਨਾਂ ਨੇ ਕਮਰੇ ਦਾ ਦਰਵਾਜ਼ਾ ਬੰਦ ਕਰ ਦਿੱਤਾ। ਪਹਿਲੀ ਵਾਰ ਮੇਰੀ ਸੱਸ ਮੈਨੂੰ ਗੁੱਸੇ ਵਿੱਚ ਬੋਲੀ, ਇੱਥੇ ਕੀ ਕਰ ਰਹੀ ਹੈ? ਮੈਂ ਤੈਨੂੰ ਮਨ੍ਹਾ ਕੀਤਾ ਸੀ ਕਿ ਉੱਪਰ ਨਾ ਆਇਆ ਕਰ। ਮੇਰੀ ਸੱਸ ਦੀ ਹਾਲਤ ਖਰਾਬ ਹੋ ਰਹੀ ਸੀ। ਅਜਿਹਾ ਲੱਗ ਰਿਹਾ ਸੀ ਜਿਵੇਂ ਉਹ ਬਹੁਤ ਜ਼ਿਆਦਾ ਡਰ ਗਈ ਹੋਵੇ। ਮੇਰੀ ਸੱਸ ਨੇ ਮੈਨੂੰ ਇੰਨੇ ਗੁੱਸੇ ਨਾਲ ਦੇਖਿਆ ਕਿ ਮੈਂ ਵੀ ਡਰ ਗਈ। ਮੇਰੀ ਸੱਸ ਦੁਬਾਰਾ ਕਹਿਣ ਲੱਗੀ, ਜਾ ਹੇਠਾਂ ਜਾ ਅਤੇ ਖਬਰਦਾਰ ਜੇ ਤੂੰ ਦੁਬਾਰਾ ਉੱਪਰ ਆਈ ਤਾਂ। ਉਹ ਚੀਕ ਕੇ ਬੋਲੀ। ਮੈਂ ਜਲਦੀ ਨਾਲ ਹੇਠਾਂ ਉਤਰ ਗਈ ਅਤੇ ਆਪਣੇ ਕਮਰੇ ਵਿੱਚ ਚਲੀ ਗਈ। ਮੇਰਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਮੇਰੇ ਲਈ ਮੇਰੀ ਸੱਸ ਦਾ ਇਹ ਰਵੱਈਆ ਹੈਰਾਨ ਕਰਨ ਵਾਲਾ ਸੀ। ਉਹ ਤਾਂ ਬਹੁਤ ਹੀ ਨਰਮੀ ਅਤੇ ਪਿਆਰ ਨਾਲ ਗੱਲ ਕਰਦੀ ਸੀ। ਉਹਨਾਂ ਦੇ ਸ਼ਬਦਾਂ ਵਿੱਚ ਇੰਨੀ ਮਿਠਾਸ ਹੁੰਦੀ ਸੀ ਕਿ ਬੋਲਣ ਨਾਲ ਸਿਰਫ ਮਿਠਾਸ ਦਾ ਹੀ ਅਹਿਸਾਸ ਹੁੰਦਾ ਸੀ। ਪਰ ਜੋ ਰੂਪ ਮੈਂ ਹੁਣੇ ਮੇਰੀ ਸੱਸ ਦਾ ਦੇਖ ਕੇ ਆਈ ਸੀ, ਉਹ ਮੈਨੂੰ ਬਿਲਕੁਲ ਵੀ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਇਹ ਮੇਰੀ ਸੱਸ ਸੀ। ਮੇਰੇ ਦਿਮਾਗ ਨੇ ਤਾਂ ਕੰਮ ਕਰਨਾ ਬੰਦ ਕਰ ਦਿੱਤਾ ਸੀ। ਆਖਰ ਮੇਰੀ ਸੱਸ ਦੇ ਕਮਰੇ ਵਿੱਚ ਇੱਕ ਬੱਚਾ ਰੋ ਰਿਹਾ ਸੀ ਅਤੇ ਉਹ ਕਿਉਂ ਰੋ ਰਿਹਾ ਸੀ ਅਤੇ ਉਹ ਇਹ ਕਿਉਂ ਕਹਿ ਰਿਹਾ ਸੀ ਕਿ ਮੇਰੇ ਕੋਲ ਨਾ ਆਓ? ਮੈਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ। ਫਿਰ ਮੇਰੀ ਸੱਸ ਦਾ ਇੰਨਾ ਡਰ ਜਾਣਾ, ਮੈਨੂੰ ਦੇਖਦੇ ਹੀ ਜਲਦੀ ਨਾਲ ਦਰਵਾਜ਼ਾ ਬੰਦ ਕਰ ਦੇਣਾ, ਅਸਤ-ਵਿਅਸਤ ਕੱਪੜਿਆਂ ਵਿੱਚ ਬਾਹਰ ਨਿਕਲਣਾ, ਇਹ ਸਾਰੀਆਂ ਗੱਲਾਂ ਮੈਨੂੰ ਸ਼ੱਕ ਵਿੱਚ ਪਾ ਰਹੀਆਂ ਸਨ। ਮੇਰੀ ਸੱਸ ਤਾਂ ਬਹੁਤ ਹੀ ਧਾਰਮਿਕ ਸੀ, ਹਰ ਵੇਲੇ ਸਿਰ ਤੇ ਸਾੜੀ ਦਾ ਪੱਲੂ ਰੱਖਦੀ ਸੀ, ਪਰ ਉਸ ਵੇਲੇ ਤਾਂ ਉਹਨਾਂ ਨੂੰ ਹੋਸ਼ ਹੀ ਨਹੀਂ ਸੀ ਕਿ ਉਹਨਾਂ ਦੀ ਸਾੜੀ ਦਾ ਪੱਲੂ ਕਿੱਥੇ ਜਾ ਰਿਹਾ ਹੈ। ਸੋਚ-ਸੋਚ ਕੇ ਮੇਰੇ ਸਿਰ ਵਿੱਚ ਦਰਦ ਹੋਣ ਲੱਗਾ। ਮੇਰੇ ਵਿਆਹ ਨੂੰ ਚਾਰ ਮਹੀਨੇ ਹੋ ਗਏ ਸਨ ਅਤੇ ਇਹਨਾਂ ਮਹੀਨਿਆਂ ਵਿੱਚ ਮੈਂ ਆਪਣੀ ਸੱਸ ਨੂੰ ਬਹੁਤ ਹੀ ਚੰਗੀ ਔਰਤ ਸਮਝਦੀ ਸੀ, ਪਰ ਅੱਜ ਉਹ ਜਿਸ ਤਰ੍ਹਾਂ ਭਾਰੀ ਨਜ਼ਰਾਂ ਨਾਲ ਮੈਨੂੰ ਦੇਖ ਰਹੀ ਸੀ, ਮੈਂ ਤਾਂ ਅੰਦਰੋਂ ਹੀ ਕੰਬ ਗਈ ਸੀ। ਪਰ ਪਤਾ ਨਹੀਂ ਕਿਉਂ ਮੈਨੂੰ ਕਿਸੇ ਗੜਬੜ ਦਾ ਅਹਿਸਾਸ ਹੋਣ ਲੱਗਾ ਸੀ। ਕੌਣ ਸੀ ਉਹ ਬੱਚਾ? ਜੋ ਬੱਚੇ ਮੇਰੀ ਸੱਸ ਕੋਲ ਧਾਰਮਿਕ ਸਿੱਖਿਆ ਲੈਣ ਆਉਂਦੇ ਸਨ, ਉਹ ਬੱਚੇ ਤਾਂ ਸਾਡੇ ਮੁਹੱਲੇ ਦੇ ਹੀ ਹੁੰਦੇ ਸਨ ਅਤੇ ਵਾਪਸ ਵੀ ਚਲੇ ਜਾਂਦੇ ਸਨ। ਕੀ ਮੇਰੀ ਸੱਸ ਬੱਚਿਆਂ ਨੂੰ ਧਾਰਮਿਕ ਸਿੱਖਿਆ ਦੇਣ ਦੇ ਪਿੱਛੇ ਕੋਈ ਗਲਤ ਕੰਮ ਤਾਂ ਨਹੀਂ ਕਰ ਰਹੀ? ਇਹਨਾਂ ਸੋਚਾਂ ਨੇ ਮੈਨੂੰ ਪੂਰੀ ਰਾਤ ਸੌਣ ਨਹੀਂ ਦਿੱਤਾ।
ਅਗਲਾ ਦਿਨ ਮੇਰੇ ਲਈ ਹੋਰ ਵੀ ਮੁਸ਼ਕਲ ਨਾਲ ਭਰਿਆ ਹੋਇਆ ਸੀ। ਰਾਤ ਨੀਂਦ ਨਾ ਆਉਣ ਕਾਰਨ ਮੈਂ ਸਵੇਰੇ ਦੇਰ ਤੱਕ ਸੁੱਤੀ ਰਹੀ। ਮੈਂ ਇੱਕਦਮ ਉੱਠੀ ਸੀ। ਵਿਜੇ ਬਹੁਤ ਹੀ ਗੁੱਸੇ ਵਿੱਚ ਸਨ। ਉਹਨਾਂ ਨੇ ਮੈਨੂੰ ਬਹੁਤ ਗੁੱਸੇ ਨਾਲ ਪੁੱਛਿਆ, ਕੀ ਤੂੰ ਰਾਤ ਨੂੰ ਉੱਪਰ ਛੱਤ ਤੇ ਗਈ ਸੀ? ਮੈਂ ਕਿਹਾ, ਜੀ। ਉਹ ਮੈਨੂੰ ਕਿਸੇ ਬੱਚੇ ਦੀ ਆਵਾਜ਼, ਮੇਰੀ ਗੱਲ ਮੇਰੇ ਮੂੰਹ ਵਿੱਚ ਹੀ ਸੀ ਕਿ ਵਿਜੇ ਚੀਕ ਕੇ ਬੋਲੇ, ਜਦੋਂ ਤੈਨੂੰ ਇੱਕ ਵਾਰ ਮਨ੍ਹਾ ਕਰ ਦਿੱਤਾ ਕਿ ਉੱਪਰ ਨਹੀਂ ਜਾਣਾ ਤਾਂ ਤੈਨੂੰ ਇਹ ਗੱਲ ਸਮਝ ਨਹੀਂ ਆਈ? ਮੈਂ ਕਿਹਾ, ਮੇਰੀ ਗੱਲ ਸੁਣੋ, ਉੱਥੇ ਮੈਨੂੰ ਇੱਕ ਬੱਚੇ ਦੇ ਰੋਣ ਦੀ ਆਵਾਜ਼ ਸੁਣਾਈ ਦਿੱਤੀ ਸੀ। ਮੇਰੀ ਗੱਲ ਸੁਣ ਕੇ ਵਿਜੇ ਨੇ ਜੋ ਗੱਲ ਕਹੀ, ਉਸ ਨੂੰ ਸੁਣ ਕੇ ਮੇਰਾ ਦਿਲ ਹੀ ਡੁੱਬ ਗਿਆ। ਉਹਨਾਂ ਨੇ ਕਿਹਾ ਕਿ ਮੇਰੀ ਮਾਂ ਰਾਤ ਨੂੰ ਵੀ ਪੂਜਾ ਪਾਠ ਕਰਦੀ ਹੈ ਅਤੇ ਇਸ ਪੂਜਾ ਪਾਠ ਦੌਰਾਨ ਅਜੇ ਅਜੇ ਮੰਤਰਾਂ ਦਾ ਉਚਾਰਨ ਕਰਦੀ ਹੈ ਕਿ ਪ੍ਰੇਤ ਆਤਮਾਵਾਂ ਬੱਚਿਆਂ ਦੀ ਸੂਰਤ ਵਿੱਚ ਉਹਨਾਂ ਦੇ ਮੰਤਰਾਂ ਨੂੰ ਰੋਕਣ ਲਈ ਅਜੇ ਅਜੇ ਹੱਥ ਕੰਡੇ ਅਪਣਾਉਂਦੀਆਂ ਰਹਿੰਦੀਆਂ ਹਨ। ਕਦੇ-ਕਦੇ ਬੱਚਿਆਂ ਦੀਆਂ ਆਵਾਜ਼ਾਂ ਨਿਕਲਦੀਆਂ ਹੈ, ਕਦੇ ਕੁਝ ਹੋਰ ਕਰਦੀਆਂ ਹਨ। ਵਿਜੇ ਦੀ ਗੱਲ ਸੁਣ ਕੇ ਮੈਂ ਬਹੁਤ ਜ਼ਿਆਦਾ ਡਰ ਗਈ। ਮੈਂ ਆਪਣੇ ਕੰਨਾਂ ਨੂੰ ਹੱਥ ਲਾਉਂਦੇ ਹੋਏ ਕਿਹਾ, ਹੁਣ ਚਾਹੇ ਉੱਪਰੋਂ ਕਿਸੇ ਵੀ ਤਰ੍ਹਾਂ ਦੀ ਆਵਾਜ਼ ਆਵੇ, ਮੈਂ ਨਹੀਂ ਜਾਵਾਂਗੀ। ਮੇਰੀ ਗੱਲ ਸੁਣ ਕੇ ਵਿਜੇ ਸ਼ਾਂਤ ਹੋ ਗਏ। ਪਰ ਮੈਨੂੰ ਇੱਕ ਗੱਲ ਹੁਣ ਵੀ ਪਰੇਸ਼ਾਨ ਕਰ ਰਹੀ ਸੀ, ਜੇ ਮੇਰੀ ਸੱਸ ਪੂਜਾ ਪਾਠ ਜਾਂ ਮੰਤਰਾਂ ਦਾ ਉਚਾਰਨ ਕਰਕੇ ਪ੍ਰੇਤ ਆਤਮਾਵਾਂ ਨੂੰ ਵੱਸ ਵਿੱਚ ਕਰ ਰਹੀ ਸੀ ਤਾਂ ਫਿਰ ਮੇਰੀ ਸੱਸ ਦੇ ਕੱਪੜੇ ਅਸਤ-ਵਿਅਸਤ ਕਿਉਂ ਸਨ? ਦਿਨ ਭਰ ਤਾਂ ਉਹ ਕਿੰਨਾ ਸੰਭਲ ਕੇ ਰਹਿੰਦੀ ਸੀ, ਪਰ ਉਸ ਰਾਤ ਮੈਂ ਜੋ ਮੇਰੀ ਸੱਸ ਦਾ ਰੂਪ ਦੇਖਿਆ, ਮੈਂ ਸੋਚ ਵਿੱਚ ਪੈ ਗਈ। ਮੈਂ ਪਹਿਲੀ ਵਾਰ ਮੇਰੀ ਸੱਸ ਨੂੰ ਇਸ ਤਰ੍ਹਾਂ ਬਿਨਾਂ ਸਾੜੀ ਦੇ ਪੱਲੂ ਦੇ ਦੇਖਿਆ ਸੀ। ਸਾੜੀ ਦਾ ਪੱਲੂ ਖਿਸਕ ਕੇ ਹੇਠਾਂ ਜਾ ਚੁੱਕਾ ਸੀ। ਪੂਰੀ ਸਾੜੀ ਖੁੱਲ੍ਹ ਕੇ ਹੇਠਾਂ ਡਿੱਗਣ ਵਾਲੀ ਸੀ। ਉਸ ਸਮੇਂ ਮੈਂ ਕਿੰਨੀ ਹੈਰਾਨ ਹੋਈ ਸੀ। ਵੈਸੇ ਮੇਰੀ ਸੱਸ ਕਹਾਣੀ ਵਿੱਚ ਵੀ ਮੇਰੀ ਸੱਸ ਨਹੀਂ ਲੱਗਦੀ ਸੀ, ਉਹ ਮੇਰੀ ਵੱਡੀ ਭੈਣ ਵਰਗੀ ਲੱਗਦੀ ਸੀ। ਅਤੇ ਫਿਰ ਮੇਰੀ ਸੱਸ ਨੇ ਖੁਦ ਹੀ ਦੱਸਿਆ ਸੀ ਕਿ ਉਹਨਾਂ ਦਾ ਵਿਆਹ ਸੋਲਾਂ ਸਾਲ ਦੀ ਉਮਰ ਵਿੱਚ ਹੋ ਗਿਆ ਸੀ। ਇਸ ਦਾ ਮਤਲਬ ਹੁਣ ਮੇਰੀ ਸੱਸ ਦੀ ਉਮਰ ਲਗਭਗ ਚਾਲੀ ਤੋਂ ਬਿਆਲੀ ਸਾਲ ਦੇ ਕਰੀਬ ਹੋਵੇਗੀ। ਚਾਲੀ ਬਿਆਲੀ ਸਾਲ ਹੋਣ ਦੇ ਬਾਵਜੂਦ ਵੀ ਮੇਰੀ ਸੱਸ ਆਪਣੀ ਉਮਰ ਤੋਂ ਪੰਜ ਸਾਲ ਛੋਟੀ ਹੀ ਲੱਗਦੀ ਸੀ। ਫਿਰ ਮੈਂ ਆਪਣੇ ਇਹਨਾਂ ਸਾਰੇ ਸਵਾਲਾਂ ਨੂੰ ਝਟਕਿਆ ਅਤੇ ਘਰ ਦੇ ਕੰਮਾਂ ਵਿੱਚ ਰੁੱਝ ਗਈ। ਇਸ ਗੱਲ ਦੇ ਦੋ ਦਿਨ ਬਾਅਦ ਮੈਂ ਆਪਣੇ ਕਮਰੇ ਦੀ ਅਲਮਾਰੀ ਸਾਫ਼ ਕਰ ਰਹੀ ਸੀ, ਪਰ ਉਸ ਵੇਲੇ ਮੈਂ ਚੌਂਕ ਗਈ। ਮੇਰੀ ਸਭ ਤੋਂ ਵਧੀਆ ਸਾੜੀ ਮੇਰੀ ਅਲਮਾਰੀ ਵਿੱਚੋਂ ਗਾਇਬ ਸੀ। ਮੈਂ ਬਹੁਤ ਹੈਰਾਨ ਹੋਈ ਕਿ ਇਹ ਕਿਵੇਂ ਹੋ ਸਕਦਾ ਹੈ। ਸਾਡੇ ਘਰ ਵਿੱਚ ਤਾਂ ਕੋਈ ਨੌਕਰਾਣੀ ਵੀ ਨਹੀਂ ਆਉਂਦੀ ਸੀ। ਸਾਰੇ ਕੰਮ ਮੈਂ ਖੁਦ ਹੀ ਕਰਦੀ ਹਾਂ। ਫਿਰ ਮੇਰੀ ਨਵੀਂ ਸਾੜੀ ਕਿੱਥੇ ਚਲੀ ਗਈ? ਅਜਿਹਾ ਤਾਂ ਨਹੀਂ ਕਿ ਮੇਰੀ ਸੱਸ ਦੀਆਂ ਬੁਲਾਈਆਂ ਹੋਈਆਂ ਆਤਮਾਵਾਂ ਹੇਠਾਂ ਵੀ ਆ ਜਾਂਦੀਆਂ ਹਨ। ਹੁਣ ਤਾਂ ਮੈਨੂੰ ਆਪਣੇ ਘਰ ਤੋਂ ਵੀ ਡਰ ਲੱਗਣ ਲੱਗਾ ਸੀ। ਇੱਕ ਰਾਤ ਅਚਾਨਕ ਮੇਰੀ ਅੱਖ ਭਾਂਡਿਆਂ ਦੀ ਖੜਖੜਾਹਟ ਨਾਲ ਖੁੱਲ੍ਹ ਗਈ। ਮੈਂ ਘੜੀ ਵਿੱਚ ਸਮਾਂ ਦੇਖਿਆ ਤਾਂ ਰਾਤ ਦੇ ਤਿੰਨ ਵੱਜ ਰਹੇ ਸਨ। ਮੈਂ ਬਾਹਰ ਆਈ ਤਾਂ ਮੈਨੂੰ ਖਾਣੇ ਦੀ ਖੁਸ਼ਬੂ ਆ ਰਹੀ ਸੀ ਅਤੇ ਤਾਜ਼ੀਆਂ ਰੋਟੀਆਂ ਦੀ ਵੀ। ਮੈਂ ਡਰਦੀ ਡਰਦੀ ਰਸੋਈ ਵਿੱਚ ਆਈ, ਕਿਉਂਕਿ ਮੈਨੂੰ ਇਹ ਡਰ ਸੀ ਕਿ ਕਿਤੇ ਫਿਰ ਕੋਈ ਪ੍ਰੇਤ ਆਤਮਾ ਨਾ ਹੋਵੇ। ਪਰ ਮੈਂ ਇਹ ਦੇਖ ਕੇ ਹੈਰਾਨ ਰਹਿ ਗਈ ਕਿ ਉੱਥੇ ਤਾਂ ਮੇਰੀ ਸੱਸ ਰੋਟੀਆਂ ਬਣਾ ਰਹੀ ਸੀ।
ਅਤੇ ਨਾਲ ਹੀ ਇੱਕ ਕੜਾਹੀ ਵਿੱਚ ਕੋਈ ਸਬਜ਼ੀ ਵੀ ਬਣਾ ਰਹੀ ਸੀ। ਮੇਰੀ ਸੱਸ ਬਹੁਤ ਹੀ ਜਲਦੀ-ਜਲਦੀ ਖਾਣਾ ਬਣਾਉਣ ਵਿੱਚ ਲੱਗੀ ਹੋਈ ਸੀ, ਪਰ ਮੈਂ ਹੈਰਾਨ ਰਹਿ ਗਈ ਕਿ ਭਲਾ ਇੰਨੀ ਰਾਤ ਨੂੰ ਮੇਰੀ ਸੱਸ ਕਿਸ ਲਈ ਖਾਣਾ ਬਣਾ ਰਹੀ ਹੈ। ਹੈਰਤ ਦਾ ਇੱਕ ਹੋਰ ਝਟਕਾ ਲੱਗਾ ਜਦੋਂ ਮੈਂ ਆਪ ਆਪਣੀ ਸਭ ਤੋਂ ਪਿਆਰੀ ਸਾੜੀ ਮੇਰੀ ਸੱਸ ਨੂੰ ਪਹਿਨੀ ਹੋਈ ਦੇਖੀ। ਮੈਂ ਚੁੱਪਚਾਪ ਆਪਣੀ ਸੱਸ ਨੂੰ ਦੇਖਣ ਲੱਗੀ। ਕਹਾਣੀ ਵਿੱਚ ਵੀ ਉਹ ਮੇਰੀ ਸੱਸ ਨਹੀਂ ਲੱਗ ਰਹੀ ਸੀ। ਉਹਨਾਂ ਦੇ ਵਾਲ ਖੁੱਲ੍ਹੇ ਹੋਏ ਸਨ ਅਤੇ ਹੱਥਾਂ ਵਿੱਚ ਕੱਚ ਦੀਆਂ ਚੂੜੀਆਂ ਸਨ। ਚਿਹਰੇ ਤੇ ਹਲਕਾ ਮੇਕਅਪ ਵੀ ਸੀ। ਉੱਪਰ ਵਾਲੇ ਪੋਰਸ਼ਨ ਵਿੱਚ ਰਸੋਈ ਨਹੀਂ ਸੀ, ਇਸ ਲਈ ਸ਼ਾਇਦ ਉਹ ਹੇਠਾਂ ਕੁਝ ਬਣਾਉਣ ਆਈ ਸੀ, ਪਰ ਖਾਣਾ ਤਾਂ ਫਰਿੱਜ ਵਿੱਚ ਮੌਜੂਦ ਸੀ, ਫਿਰ ਉਹ ਤਾਜ਼ਾ ਖਾਣਾ ਕਿਉਂ ਬਣਾ ਰਹੀ ਸੀ? ਅਤੇ ਇਹ ਗੱਲ ਵੀ ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਭਲਾ ਮੇਰੀ ਸੱਸ ਨੇ ਮੇਰੀ ਸਾੜੀ ਕਿਉਂ ਚੋਰੀ ਕੀਤੀ। ਮੇਰਾ ਦਿਮਾਗ ਚੱਕਰ ਖਾਣ ਲੱਗ ਗਿਆ। ਹੁਣ ਤੱਕ ਮੇਰੀ ਸੱਸ ਦੀ ਨਜ਼ਰ ਮੇਰੇ ਤੇ ਨਹੀਂ ਪਈ ਸੀ। ਮੇਰੀ ਸੱਸ ਮੇਰੇ ਲਈ ਇੱਕ ਪਹੇਲੀ ਬਣ ਗਈ ਸੀ। ਮੈਂ ਦਬੇ ਪੈਰ ਵਾਪਸ ਆਪਣੇ ਕਮਰੇ ਵਿੱਚ ਆ ਗਈ। ਮੇਰਾ ਦਿਮਾਗ ਬੁਰੀ ਤਰ੍ਹਾਂ ਚੱਕਰ ਖਾਣ ਲੱਗਾ ਗਿਆ। ਮੇਰੀ ਸੱਸ ਦੇ ਕਿੰਨੇ ਰੂਪ, ਸਭ ਦੇ ਸਾਹਮਣੇ ਪੂਜਾ ਪਾਠ ਵਿੱਚ ਲੱਗੀ ਰਹਿਣ ਵਾਲੀ ਔਰਤ ਰਾਤ ਨੂੰ ਕਿਸ ਤਰ੍ਹਾਂ ਫੈਂਸੀ ਸਾੜੀ ਪਹਿਨ ਕੇ ਸੱਜ ਸੰਵਰ ਕੇ ਘੁੰਮ ਰਹੀ ਸੀ। ਆਖਰ ਮੇਰੀ ਸੱਸ ਇੰਨੀ ਸੱਜ ਸੰਵਰ ਵੀ ਕਿਸ ਲਈ ਰਹੀ ਸੀ? ਮੇਰਾ ਪਤੀ ਵਿਜੇ ਆਪਣੀ ਮਾਂ ਨੂੰ ਕਿੰਨਾ ਸਤਿਕਾਰ ਦਿੰਦਾ ਹੈ, ਉਸ ਨੂੰ ਕਿੰਨੀ ਸਿੱਧੀ ਸਮਝਦਾ ਹੈ। ਆਪਣੀ ਮਾਂ ਦੇ ਸਾਹਮਣੇ ਨਜ਼ਰਾਂ ਵੀ ਉੱਪਰ ਨਹੀਂ ਚੁੱਕਦਾ। ਜੇ ਵਿਜੇ ਆਪਣੀ ਮਾਂ ਦੇ ਇਹ ਰੰਗ ਢੰਗ ਦੇਖ ਲਵੇ ਤਾਂ ਸ਼ਾਇਦ ਉਸ ਨੂੰ ਵੀ ਆਪਣੀਆਂ ਅੱਖਾਂ ਤੇ ਵਿਸ਼ਵਾਸ ਨਾ ਹੋਵੇ। ਦੁਪਹਿਰ ਨੂੰ ਮੇਰੀ ਸੱਸ ਸਾਡੇ ਨਾਲ ਹੀ ਹੇਠਾਂ ਖਾਣਾ ਖਾਣ ਬੈਠੀ ਸੀ। ਉਹ ਆਪਣੇ ਸਾਦੇ ਰੂਪ ਵਿੱਚ ਸੀ। ਮੈਂ ਗੌਰ ਨਾਲ ਆਪਣੀ ਸੱਸ ਨੂੰ ਦੇਖ ਰਹੀ ਸੀ। ਰਾਤ ਵਾਲੀ ਸੱਜ ਸਵਰ ਪਤਾ ਨਹੀਂ ਕਿੱਥੇ ਗਈ। ਮੈਂ ਕਿਹਾ, ਮੇਰੀ ਸਭ ਤੋਂ ਪਿਆਰੀ ਸਾੜੀ ਪਤਾ ਨਹੀਂ ਕਿੱਥੇ ਚਲੀ ਗਈ, ਪਤਾ ਨਹੀਂ ਕੌਣ ਲੈ ਗਿਆ। ਮੇਰੀ ਗੱਲ ਸੁਣ ਕੇ ਮੇਰੀ ਸੱਸ ਹੜਬੜਾ ਗਈ। ਉਹ ਕਹਿਣ ਲੱਗੀ, ਤੇਰੀ ਅਲਮਾਰੀ ਵਿੱਚ ਹੀ ਹੋਵੇਗੀ, ਇੱਥੇ ਤਾਂ ਕੋਈ ਨੌਕਰਾਣੀ ਵੀ ਨਹੀਂ ਆਈ, ਚੰਗੀ ਤਰ੍ਹਾਂ ਦੇਖ, ਮਿਲ ਜਾਵੇਗੀ। ਉਹ ਮੈਨੂੰ ਸਮਝਾ ਰਹੀ ਸੀ, ਪਰ ਉਹਨਾਂ ਦੀ ਆਵਾਜ਼ ਉਹਨਾਂ ਦਾ ਸਾਥ ਨਹੀਂ ਦੇ ਰਹੀ ਸੀ। ਮੈਂ ਫਿਰ ਕਿਹਾ, ਮੰਮੀ ਜੀ, ਮੈਂ ਆਪਣੀ ਅਲਮਾਰੀ ਬਹੁਤ ਚੰਗੀ ਤਰ੍ਹਾਂ ਚੈੱਕ ਕੀਤੀ ਹੈ, ਮੇਰੀ ਉਹ ਸਾੜੀ ਅਲਮਾਰੀ ਵਿੱਚ ਨਹੀਂ ਹੈ। ਮੈਨੂੰ ਲੱਗਦਾ ਹੈ ਕਿ ਉਹ ਭੂਤ ਵਾਲਾ ਬੱਚਾ ਲੈ ਗਿਆ ਹੋਵੇਗਾ, ਜਿਸ ਦੇ ਰੋਣ ਦੀ ਆਵਾਜ਼ ਅਤੇ ਸਿਸਕੀਆਂ ਮੈਂ ਕੁਝ ਦਿਨ ਪਹਿਲਾਂ ਸੁਣੀਆਂ ਸਨ। ਮੇਰੀ ਇਹ ਗੱਲ ਸੁਣ ਕੇ ਮੇਰੀ ਸੱਸ ਹੋਰ ਵੀ ਜ਼ਿਆਦਾ ਡਰ ਗਈ। ਮੈਂ ਆਪਣੀ ਸੱਸ ਨੂੰ ਗੌਰ ਨਾਲ ਦੇਖਣ ਲੱਗੀ। ਮੈਂ ਆਪਣੀ ਸੱਸ ਨੂੰ ਕਿਹਾ, ਤੁਸੀਂ ਆਪਣੇ ਆਪ ਨੂੰ ਇਹ ਕਿੰਨਾ ਫਿੱਟ ਫੈਟ ਰੱਖਿਆ ਹੈ, ਇਹ ਤਾਂ ਬਹੁਤ ਚੰਗੀ ਗੱਲ ਹੈ, ਨਹੀਂ ਤਾਂ ਇਸ ਉਮਰ ਵਿੱਚ ਔਰਤਾਂ ਬਹੁਤ ਮੋਟੀਆਂ ਹੋ ਜਾਂਦੀਆਂ ਹਨ। ਮੰਮੀ ਜੀ, ਜੇ ਤੁਸੀਂ ਮੇਰੇ ਕੱਪੜੇ ਪਹਿਨੋਗੇ ਤਾਂ ਤੁਹਾਨੂੰ ਆਰਾਮ ਨਾਲ ਉਹ ਕੱਪੜੇ ਆ ਜਾਣਗੇ। ਮੈਂ ਆਪਣੀਆਂ ਇਹਨਾਂ ਗੱਲਾਂ ਨਾਲ ਆਪਣੀ ਸੱਸ ਤੋਂ ਕੁਝ ਉਗਲਵਾਉਣਾ ਚਾਹੁੰਦੀ ਸੀ। ਮੇਰੀ ਗੱਲ ਸੁਣ ਕੇ ਮੇਰੀ ਸੱਸ ਦਾ ਖਾਣਾ ਗਲੇ ਵਿੱਚ ਅਟਕ ਗਿਆ। ਉਹ ਹੱਸਣ ਲੱਗੀ। ਮੈਂ ਜਲਦੀ ਨਾਲ ਉਹਨਾਂ ਨੂੰ ਪਾਣੀ ਦਿੱਤਾ। ਉਹ ਪਾਣੀ ਪੀ ਕੇ ਅੱਧਾ ਖਾਣਾ ਛੱਡ ਕੇ ਹੀ ਉੱਪਰ ਚਲੇ ਗਏ। ਮੈਂ ਸਮਝ ਗਈ ਕਿ ਕੁਝ ਤਾਂ ਗੜਬੜ ਜ਼ਰੂਰ ਹੈ, ਕੋਈ ਤਾਂ ਰਾਜ ਹੈ। ਇੱਥੇ ਕੋਈ ਪ੍ਰੇਤ ਆਤਮਾਵਾਂ ਨਹੀਂ, ਇੱਥੇ ਕੁਝ ਹੋਰ ਹੀ ਚੱਕਰ ਹੈ। ਇਸ ਲਈ ਮੈਂ ਸੋਚ ਲਿਆ ਸੀ ਕਿ ਮੈਂ ਸਾਰੀ ਸੱਚਾਈ ਜਾਣਨ ਦੀ ਕੋਸ਼ਿਸ਼ ਕਰਾਂਗੀ। ਸ਼ਾਮ ਨੂੰ ਮੈਂ ਆਪਣੇ ਕੱਪੜੇ ਬਦਲਣ ਲਈ ਅਲਮਾਰੀ ਖੋਲ੍ਹੀ ਤਾਂ ਮੇਰੀ ਉਹੀ ਸਾੜੀ ਵਾਪਸ ਮੇਰੇ ਹੈਂਗਰ ਤੇ ਲਟਕ ਰਹੀ ਸੀ, ਪਰ ਜਲਦਬਾਜ਼ੀ ਵਿੱਚ ਰੱਖਣ ਕਾਰਨ ਚੰਗੀ ਤਰ੍ਹਾਂ ਤੈਅ ਨਹੀਂ ਕੀਤੀ ਗਈ ਸੀ। ਜਲਦੀ-ਜਲਦੀ ਹੈਂਗਰ ਵਿੱਚ ਪਾ ਦਿੱਤੀ ਗਈ ਸੀ। ਜਦੋਂ ਰਾਤ ਨੂੰ ਮੈਂ ਰਸੋਈ ਵਿੱਚ ਕੰਮ ਕਰ ਰਹੀ ਹੋਵਾਂਗੀ ਤਾਂ ਮੇਰੀ ਸੱਸ ਨੇ ਇਹ ਸਾੜੀ ਮੇਰੀ ਅਲਮਾਰੀ ਵਿੱਚ ਰੱਖ ਦਿੱਤੀ ਹੋਵੇਗੀ।
ਗੱਲ ਇਹ ਨਹੀਂ ਸੀ ਕਿ ਮੇਰੀ ਸੱਸ ਨੇ ਮੇਰੀ ਸਾੜੀ ਪਹਿਨੀ, ਗੱਲ ਇਹ ਸੀ ਕਿ ਆਖਰ ਪਹਿਨੀ ਕਿਉਂ ਅਤੇ ਕਿਸ ਲਈ ਕਿ ਪਹਿਨੀ। ਜਦੋਂ ਉਹ ਦਿਨ ਦੇ ਸਮੇਂ ਸਭ ਦੇ ਸਾਹਮਣੇ ਸਾਦੀ ਰਹਿੰਦੀ ਸੀ, ਫਿਰ ਰਾਤ ਨੂੰ ਇੰਨੀ ਸੱਜ ਸੰਭਰ ਕਿਸ ਲਈ ਸੀ? ਇਹ ਅਜਿਹਾ ਸਵਾਲ ਸੀ ਜੋ ਮੈਨੂੰ ਪੂਰੀ ਰਾਤ ਦਾ ਇੰਤਜ਼ਾਰ ਕਰਵਾ ਰਿਹਾ ਸੀ। ਜਿਵੇਂ ਹੀ ਵਿਜੇ ਸੌਂ ਗਿਆ, ਮੈਂ ਕਮਰੇ ਤੋਂ ਬਾਹਰ ਆਈ ਅਤੇ ਉੱਪਰ ਵਾਲੇ ਹਿੱਸੇ ਵਿੱਚ ਚਲੀ ਗਈ ਅਤੇ ਇਸ ਵਾਰ ਜੋ ਮੈਂ ਆਪਣੀਆਂ ਅੱਖਾਂ ਨਾਲ ਦੇਖਿਆ, ਉਸਨੇ ਮੇਰੇ ਪੈਰਾਂ ਹੇਠੋਂ ਜ਼ਮੀਨ ਹੀ ਖਿੱਚ ਲਈ। ਜਦੋਂ ਮੈਂ ਉਸ ਕਮਰੇ ਦੇ ਨੇੜੇ ਪਹੁੰਚੀ ਤਾਂ ਮੈਨੂੰ ਫਿਰ ਤੋਂ ਉਸੇ ਬੱਚੇ ਦੀ ਆਵਾਜ਼ ਸੁਣਾਈ ਦੇਣ ਲੱਗੀ। ਉਹ ਬੱਚਾ ਵਾਰ-ਵਾਰ ਉਹੀ ਗੱਲ ਦੁਹਰਾ ਰਿਹਾ ਸੀ, ਮੇਰੇ ਕੋਲ ਨਾ ਆਓ, ਮੈਨੂੰ ਛੱਡ ਦਿਓ, ਮੈਨੂੰ ਤੁਹਾਡੇ ਤੋਂ ਡਰ ਲੱਗਦਾ ਹੈ। ਮੈਂ ਦਰਵਾਜ਼ੇ ਦੀ ਮੋਰੀ ਵਿੱਚੋਂ ਅੰਦਰ ਝਾਕਣ ਦੀ ਕੋਸ਼ਿਸ਼ ਕੀਤੀ, ਪਰ ਮੇਰੀ ਸੱਸ ਕਿੱਥੇ ਗਈ? ਮੇਰੀ ਸੱਸ ਦਸ ਬਾਰਾਂ ਸਾਲ ਦੇ ਬੱਚੇ ਨਾਲ ਜ਼ਬਰਦਸਤੀ ਕਰ ਰਹੀ ਸੀ। ਮੈਂ ਪਹਿਲਾਂ ਪਿੱਛੇ ਗਈ ਸੀ, ਫਿਰ ਸਾਹਮਣੇ ਆਈ ਸੀ, ਜਿਵੇਂ ਮੈਂ ਸਮਝ ਰਹੀ ਸੀ। ਉਸ ਬਾਰੇ ਸੋਚ ਕੇ ਹੀ ਮੈਂ ਆਪਣੀ ਸੱਸ ਤੋਂ ਨਫ਼ਰਤ ਕਰਨ ਲੱਗੀ ਸੀ। ਮੇਰੇ ਦਿਲ ਦੀਆਂ ਧੜਕਣਾਂ ਦਾ ਇਹ ਹਾਲ ਸੀ ਕਿ ਮੇਰਾ ਦਿਲ ਧੜਕਣਾ ਹੀ ਭੁੱਲ ਗਿਆ ਸੀ। ਮੇਰੇ ਤੋਂ ਆਪਣੀ ਸੱਸ ਦਾ ਇਹ ਰੂਪ ਦੇਖਿਆ ਨਹੀਂ ਜਾ ਰਿਹਾ ਸੀ। ਜੋ ਕੁਝ ਮੈਂ ਦੇਖਿਆ, ਉਸ ਦਾ ਸਾਫ਼ ਮਤਲਬ ਸੀ ਕਿ ਮੇਰੀ ਸੱਸ ਛੋਟੇ ਬੱਚਿਆਂ ਤੋਂ ਆਪਣੀਆਂ ਸਰੀਰਕ ਲੋੜਾਂ ਪੂਰੀਆਂ ਕਰਦੀ ਸੀ। ਇਹ ਸੋਚ ਕੇ ਹੀ ਮੈਂ ਸਹਿਮ ਗਈ ਸੀ। ਪਰ ਮੇਰੀ ਸੱਸ ਦੇ ਕੋਲ ਬੱਚੇ ਆਉਂਦੇ ਕਿੱਥੋਂ ਸਨ? ਕੀ ਦਿਨ ਵੇਲੇ ਪੜ੍ਹਨ ਵਾਲੇ ਬੱਚਿਆਂ ਵਿੱਚੋਂ ਕਿਸੇ ਵੀ ਇੱਕ ਬੱਚੇ ਨੂੰ ਮੇਰੀ ਸੱਸ ਕਮਰੇ ਵਿੱਚ ਲੁਕੋ ਲੈਂਦੀ ਸੀ ਅਤੇ ਰਾਤ ਨੂੰ ਫਿਰ ਉਸ ਨਾਲ। ਜਦੋਂ ਮੈਂ ਆਪਣੀ ਸੱਸ ਦੇ ਕਮਰੇ ਵਿੱਚ ਝਾਕੀ ਸੀ ਅਤੇ ਉਸ ਬੱਚੇ ਤੇ ਮੇਰੀ ਨਜ਼ਰ ਪਈ ਸੀ। ਉਸ ਬੱਚੇ ਦੇ ਹੱਥ ਪੈਰ ਬੰਨੇ ਹੋਏ ਸਨ। ਉਹ ਵਿਚਾਰਾ ਬੇਵੱਸ ਸੀ ਅਤੇ ਮੇਰੀ ਸੱਸ ਉਸ ਨੂੰ ਜ਼ਬਰਦਸਤੀ ਆਪਣੇ ਨੇੜੇ ਕਰਨ ਦੀ ਕੋਸ਼ਿਸ਼ ਕਰ ਰਹੀ ਸੀ। ਮੇਰਾ ਦਿਮਾਗ ਚਕਰਾਉਣ ਲੱਗਾ, ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ। ਇਹ ਕਿਹੋ ਜਿਹਾ ਸੱਚ ਸੀ ਜਿਸ ਨੇ ਮੇਰਾ ਦਿਲ ਤੋੜ ਦਿੱਤਾ ਸੀ। ਮੈਂ ਤੁਰੰਤ ਹੇਠਾਂ ਉਤਰ ਆਈ ਅਤੇ ਆਪਣੇ ਬਿਸਤਰੇ ਤੇ ਬੈਠ ਗਈ। ਮੈਂ ਸਹਿਮ ਰਹੀ ਸੀ ਕਿ ਮੈਂ ਆਪਣੇ ਆਪ ਤੇ ਕਾਬੂ ਪਾ ਲਵਾਂ, ਪਰ ਇਹ ਮੇਰੇ ਵੱਸੋਂ ਬਾਹਰ ਸੀ। ਮੇਰੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਮੈਂ ਉਹਨਾਂ ਨੂੰ ਰੋਕਣਾ ਚਾਹੁੰਦੀ ਸੀ, ਪਰ ਉਹ ਵਹਿੰਦੇ ਹੀ ਜਾ ਰਹੇ ਸਨ। ਮੈਂ ਇਹੋ ਜਿਹਾ ਕਦੇ ਪਹਿਲਾਂ ਨਹੀਂ ਦੇਖਿਆ ਸੀ। ਜਦੋਂ ਮੇਰੀ ਸਿਸਕੀ ਤੇਜ਼ ਹੋਣ ਲੱਗੀ, ਮੈਂ ਆਪਣੇ ਮੂੰਹ ਤੇ ਹੱਥ ਰੱਖ ਲਿਆ ਤਾਂ ਜੋ ਮੇਰੀ ਆਵਾਜ਼ ਵਿਜੇ ਦੇ ਕੰਨਾਂ ਤੱਕ ਨਾ ਜਾਵੇ। ਅੱਜ ਜੋ ਮੈਂ ਦੇਖਿਆ, ਇਹ ਮੇਰੀ ਬਰਦਾਸ਼ਤ ਤੋਂ ਬਾਹਰ ਸੀ। ਮੇਰੀ ਸੱਸ ਦਾ ਇਹ ਘਿਨਾਉਣਾ ਰੂਪ ਮੈਨੂੰ ਸਹਿਣ ਨਹੀਂ ਹੋ ਰਿਹਾ ਸੀ। ਉਸ ਦਸ ਬਾਰਾਂ ਸਾਲ ਦੇ ਬੱਚੇ ਦੀ ਬੇਬਸੀ ਅਤੇ ਡਰ ਨੂੰ ਦੇਖ ਕੇ ਅਤੇ ਮੇਰੀ ਸੱਸ ਦਾ ਉਸ ਵੱਲ ਵਧਣਾ, ਮੈਨੂੰ ਉਸ ਬੱਚੇ ਦੀ ਹਾਲਤ ਤੇ ਤਰਸ ਆਉਣ ਲੱਗਾ। ਮੈਂ ਕੰਟਰੋਲ ਨਹੀਂ ਕਰ ਪਾ ਰਹੀ ਸੀ। ਆਖਰ ਮੇਰੀ ਸਿਸਕੀ ਸੁਣ ਕੇ ਵਿਜੇ ਜਾਗ ਪਿਆ। ਮੈਨੂੰ ਇਸ ਤਰ੍ਹਾਂ ਰੋਂਦੇ ਦੇਖ ਕੇ ਵਿਜੇ ਹੈਰਾਨ ਹੋ ਗਿਆ। ਉਹ ਜਲਦੀ ਨਾਲ ਮੇਰੇ ਕੋਲ ਆਇਆ ਅਤੇ ਬੋਲਿਆ, ਕੀ ਗੱਲ ਹੈ ਰਿਤਿਕਾ, ਤੂੰ ਇੰਨਾ ਕਿਉਂ ਰੋ ਰਹੀ ਹੈ? ਕੀ ਕਿਸੇ ਨੇ ਤੈਨੂੰ ਕੁਝ ਕਿਹਾ ਹੈ ਜਾਂ ਫਿਰ ਕੋਈ ਬੁਰਾ ਸੁਪਨਾ ਦੇਖਿਆ ਹੈ? ਮੈਂ ਬਿਲਕੁਲ ਨਹੀਂ ਚਾਹੁੰਦੀ ਸੀ ਕਿ ਮੇਰੇ ਰੋਣ ਦੀ ਆਵਾਜ਼ ਸੁਣ ਕੇ ਵਿਜੇ ਜਾਗ ਜਾਣ। ਮੈਂ ਆਪਣੇ ਆਪ ਤੇ ਬਹੁਤ ਕੰਟਰੋਲ ਕੀਤਾ ਸੀ, ਪਰ ਕਰ ਨਾ ਸਕੀ। ਮੈਂ ਜਾਣਦੀ ਸੀ ਕਿ ਮੇਰੇ ਰੋਣ ਦੀ ਵਜ੍ਹਾ ਪੁੱਛਣਗੇ ਤਾਂ ਮੈਂ ਕੀ ਦੱਸਾਂ, ਸੱਚ ਜੋ ਸ਼ਾਇਦ ਉਹ ਕਦੇ ਨਹੀਂ ਸੁਣਨਗੇ। ਵਿਜੇ ਬਾਰ-ਬਾਰ ਮੇਰੇ ਰੋਣ ਦੀ ਵਜ੍ਹਾ ਪੁੱਛ ਰਿਹਾ ਸੀ। ਮੈਂ ਕਿਹਾ, ਮੇਰੇ ਸਿਰ ਵਿੱਚ ਬਹੁਤ ਦਰਦ ਹੈ, ਮੈਨੂੰ ਇਸ ਤਰ੍ਹਾਂ ਜ਼ੋਰ-ਜ਼ੋਰ ਨਾਲ ਰੋਂਦੇ ਦੇਖ ਕੇ ਵਿਜੇ ਬਹੁਤ ਪਰੇਸ਼ਾਨ ਹੋ ਗਿਆ ਸੀ। ਵਿਜੇ ਜਲਦੀ ਨਾਲ ਮੇਰੇ ਕੋਲ ਆਇਆ। ਮੇਰੇ ਹੱਥਾਂ ਨੂੰ ਆਪਣੇ ਹੱਥਾਂ ਵਿੱਚ ਲੈਂਦੇ ਹੋਏ ਬੋਲਿਆ, ਰੀਤਿਕਾ, ਇਹ ਵੀ ਕਿਹੋ ਜਿਹਾ ਦਰਦ ਜੋ ਤੂੰ ਇੰਨਾ ਰੋ ਰਹੀ ਹੈ, ਚੱਲ ਡਾਕਟਰ ਕੋਲ ਚਲੀਏ। ਹੁਣ ਮੈਂ ਵਿਜੇ ਨੂੰ ਕੀ ਦੱਸਦੀ ਕਿ ਸਿਰ ਦਰਦ ਦੀ ਵਜ੍ਹਾ ਨਹੀਂ, ਸਗੋਂ ਉਸ ਬੱਚੇ ਨੂੰ ਯਾਦ ਕਰਕੇ ਮੈਂ ਰੋ ਰਹੀ ਹਾਂ। ਮੈਂ ਕੀ ਕਰਦੀ? ਮੈਂ ਵਿਜੇ ਨੂੰ ਸਮਝਾ ਦਿੱਤਾ ਕਿ ਸਿਰ ਦਰਦ ਦੀ ਗੋਲੀ ਲੈ ਲਵਾਂਗੀ। ਫਿਰ ਮੈਂ ਸਿਰ ਦਰਦ ਦੀ ਗੋਲੀ ਖਾਧੀ ਅਤੇ ਸੌਣ ਦੀ ਕੋਸ਼ਿਸ਼ ਕਰਨ ਲੱਗੀ। ਵਿਜੇ ਮੇਰਾ ਸਿਰ ਦਬਾਉਣ ਲੱਗਾ। ਵਿਜੇ ਆਪਣੀ ਮਾਂ ਨੂੰ ਜਿੰਨਾ ਪਿਆਰ ਕਰਦਾ ਸੀ, ਓਨਾ ਹੀ ਮੇਰਾ ਵੀ ਖਿਆਲ ਰੱਖਦਾ ਸੀ। ਮੈਨੂੰ ਅੱਜ ਤੱਕ ਕੋਈ ਤਕਲੀਫ ਨਹੀਂ ਹੋਈ ਸੀ ਅਤੇ ਨਾ ਹੀ ਵਿਜੇ ਨੇ ਮੈਨੂੰ ਕਦੇ ਆਪਣੀ ਸੱਸ ਦੇ ਲਈ ਪਰੇਸ਼ਾਨ ਕੀਤਾ ਸੀ। ਪਤਾ ਨਹੀਂ ਕਦੋਂ ਮੈਨੂੰ ਨੀਂਦ ਆ ਗਈ, ਪਰ ਜਦੋਂ ਮੇਰੀ ਅੱਖ ਖੁੱਲ੍ਹੀ, ਮੇਰੀ ਸੱਸ ਮੇਰੇ ਕੋਲ ਬੈਠੀ ਕੁਝ ਪੜ੍ਹ ਰਹੀ ਸੀ, ਸ਼ਾਇਦ ਹਨੂੰਮਾਨ ਚਾਲੀਸਾ। ਵਿਜੇ ਵੀ ਸਾਡੇ ਕੋਲ ਹੀ ਬੈਠਾ ਸੀ। ਜਦੋਂ ਮੈਂ ਆਪਣੀ ਸੱਸ ਨੂੰ ਆਪਣੇ ਕੋਲ ਬੈਠੀ ਦੇਖਿਆ, ਮੈਂ ਝਟਕੇ ਨਾਲ ਉੱਠ ਗਈ। ਮੈਨੂੰ ਉਸ ਔਰਤ ਤੋਂ ਘਿਣ ਮਹਿਸੂਸ ਹੋ ਰਹੀ ਸੀ ਜੋ ਦਿਨ ਵੇਲੇ ਹਰ ਵਕਤ ਭਗਵਾਨ ਦਾ ਨਾਮ ਜਪਦੀ ਰਹਿੰਦੀ ਸੀ ਅਤੇ ਰਾਤ ਨੂੰ ਇੰਨਾ ਗੰਦਾ ਕੰਮ ਕਰਦੀ ਸੀ, ਉਹ ਵੀ ਮਾਸੂਮ ਦਸ ਬਾਰਾਂ ਸਾਲ ਦੇ ਬੱਚੇ ਨਾਲ। ਮੈਨੂੰ ਇਸ ਤਰ੍ਹਾਂ ਉੱਠਦੇ ਦੇਖ ਕੇ ਵਿਜੇ ਹੱਸਣ ਲੱਗਾ, ਰੀਤਿਕਾ, ਤੁਹਾਡੀ ਤਬੀਅਤ ਕਿਵੇਂ ਹੈ? ਰਾਤ ਨੂੰ ਸ਼ਾਇਦ ਤੂੰ ਡਰ ਗਈ ਸੀ, ਇਸ ਲਈ ਮੰਮੀ ਜੀ ਨੇ ਹਨੂੰਮਾਨ ਚਾਲੀਸਾ ਦਾ ਪਾਠ ਕੀਤਾ ਹੈ। ਦੇਖੀਂ, ਥੋੜ੍ਹੀ ਦੇਰ ਵਿੱਚ ਹੀ ਤੂੰ ਠੀਕ ਹੋ ਜਾਵੇਂਗੀ। ਮੇਰੀ ਮਾਂ ਦੇ ਪੜ੍ਹਨ ਵਿੱਚ ਬਹੁਤ ਅਸਰ ਹੁੰਦਾ ਹੈ। ਇਹ ਸੁਣ ਕੇ ਮੈਂ ਬਹੁਤ ਹੀ ਗੁੱਸੇ ਨਾਲ ਵਿਜੇ ਵੱਲ ਦੇਖਿਆ। ਵਿਜੇ ਆਪਣੀ ਮਾਂ ਨੂੰ ਕਿੰਨਾ ਮੰਨਦਾ ਸੀ। ਫਿਰ ਮੈਂ ਆਪਣੀ ਸੱਸ ਵੱਲ ਦੇਖਿਆ, ਜੋ ਆਪਣੀਆਂ ਸਰੀਰਕ ਇੱਛਾਵਾਂ ਪੂਰੀਆਂ ਕਰਨ ਵਿੱਚ ਇਹ ਵੀ ਭੁੱਲ ਗਈ ਸੀ ਕਿ ਉਸ ਦਾ ਪੁੱਤਰ ਉਸ ਨੂੰ ਆਪਣੇ ਦਿਲ ਵਿੱਚ ਕਿੰਨਾ ਸਨਮਾਨ ਦਿੰਦਾ ਹੈ। ਜੇ ਉਸ ਨੂੰ ਪਤਾ ਲੱਗੇਗਾ ਤਾਂ ਉਹ ਆਪਣੀ ਮਾਂ ਬਾਰੇ ਕੀ ਸੋਚੇਗਾ। ਮੈਂ ਕਿਹਾ, ਮੈਂ ਠੀਕ ਹਾਂ, ਹਨੂੰਮਾਨ ਚਾਲੀਸਾ ਦੀ ਲੋੜ ਨਹੀਂ। ਨਾ ਚਾਹੁੰਦੇ ਹੋਏ ਵੀ ਮੇਰੇ ਬੋਲਣ ਦੇ ਅੰਦਾਜ਼ ਵਿੱਚ ਗੁੱਸਾ ਆ ਗਿਆ ਸੀ। ਮੇਰੇ ਗੁੱਸੇ ਭਰੇ ਸ਼ਬਦ ਸੁਣ ਕੇ ਵਿਜੇ ਦੇ ਮੱਥੇ ਤੇ ਬਲ ਪੈ ਗਏ ਸਨ, ਪਰ ਮੈਂ ਸੋਚ ਚੁੱਕੀ ਸੀ ਕਿ ਮੈਂ ਅੱਜ ਆਪਣੀ ਸੱਸ ਦਾ ਪਰਦਾਫਾਸ਼ ਕਰ ਦਿਆਂਗੀ। ਵਿਜੇ ਨੇ ਕਿਹਾ, ਤੁਹਾਡੀ ਚਿੰਤਾ ਵਿੱਚ ਮੰਮੀ ਜੀ ਕਦੋਂ ਤੋਂ ਤੁਹਾਡੇ ਕੋਲ ਬੈਠੀ ਹੈ, ਕੁਝ ਨਾ ਕੁਝ ਪੜ੍ਹਦੀ ਜਾ ਰਹੀ ਹੈ ਅਤੇ ਤੂੰ ਉਹਨਾਂ ਨਾਲ ਇਹਨਾਂ ਸ਼ਬਦਾਂ ਵਿੱਚ ਗੱਲ ਕਰ ਰਹੀ ਹੈ। ਮੈਂ ਗੁੱਸੇ ਨਾਲ ਕਿਹਾ, ਤੂੰ ਜੇ ਆਪਣੀ ਮਾਂ ਦਾ ਅਸਲੀ ਚਿਹਰਾ ਦੇਖ ਲਵੇਂ ਤਾਂ ਤੂੰ ਵੀ ਆਪਣੀ ਮਾਂ ਤੋਂ ਨਫ਼ਰਤ ਕਰਨ ਲੱਗੇਗਾ। ਮੇਰੀ ਗੱਲ ਸੁਣ ਕੇ ਮੇਰੀ ਸੱਸ ਦੇ ਚਿਹਰੇ ਦਾ ਰੰਗ ਬਦਲ ਗਿਆ। ਵਿਜੇ ਵੀ ਮੈਨੂੰ ਗੁੱਸੇ ਨਾਲ ਦੇਖਣ ਲੱਗਾ। ਉਹ ਬੋਲਿਆ, ਸ਼ਾਇਦ ਤੂੰ ਹੋਸ਼ ਵਿੱਚ ਨਹੀਂ, ਤੈਨੂੰ ਅੰਦਾਜ਼ਾ ਹੈ ਕਿ ਮੇਰੀ ਮਾਂ ਬਾਰੇ ਤੂੰ ਕੀ ਕਹਿ ਰਹੀ ਹੈ? ਮੈਂ ਕਿਹਾ, ਹਾਂ, ਮੈਂ ਆਪਣੇ ਪੂਰੇ ਹੋਸ਼ੋ-ਹਵਾਸ ਵਿੱਚ ਹਾਂ ਅਤੇ ਮੈਨੂੰ ਪਤਾ ਹੈ ਕਿ ਮੈਂ ਕੀ ਕਹਿ ਰਹੀ ਹਾਂ। ਤੁਹਾਡੀ ਮਾਂ ਬਹੁਤ ਹੀ ਬਦਮਾਸ਼ ਔਰਤ ਹੈ। ਮੇਰੇ ਮੂੰਹੋਂ ਇੰਨਾ ਸੁਣਦੇ ਹੀ ਵਿਜੇ ਦਾ ਹੱਥ ਮੇਰੇ ਗੱਲ੍ਹਾਂ ਤੇ ਆਪਣੀਆਂ ਉਂਗਲੀਆਂ ਦੇ ਨਿਸ਼ਾਨ ਛੱਡ ਗਿਆ। ਬਕਵਾਸ ਬੰਦ ਕਰ ਅਤੇ ਨਿਕਲ ਇੱਥੋਂ। ਮੇਰੀ ਮਾਂ ਤੇ ਇਲਜ਼ਾਮ ਲਾਉਣ ਵਾਲੀ ਤੂੰ ਕੌਣ ਹੈ? ਵਿਜੇ ਗੁੱਸੇ ਨਾਲ ਬੁਰੀ ਤਰ੍ਹਾਂ ਪਾਗਲ ਹੋ ਰਹੇ ਸਨ। ਮੇਰੇ ਤੇ ਦੂਜਾ ਥੱਪੜ ਮਾਰਨ ਲਈ ਮੇਰੇ ਵੱਲ ਵਧੇ, ਪਰ ਮੇਰੀ ਸੱਸ ਨੇ ਉਹਨਾਂ ਨੂੰ ਫੜ ਲਿਆ ਅਤੇ ਕਿਹਾ, ਖਬਰਦਾਰ ਜੇ ਤੂੰ ਬਹੂ ਤੇ ਹੱਥ ਚੁੱਕਿਆ। ਜੇ ਉਹ ਨਾਦਾਨੀ ਕਰ ਰਹੀ ਹੈ ਤਾਂ ਤੂੰ ਤਾਂ ਹੋਸ਼ ਵਿੱਚ ਰਹਿ। ਮੈਂ ਗੁੱਸੇ ਨਾਲ ਕਿਹਾ, ਮੈਂ ਸਾਬਿਤ ਕਰ ਸਕਦੀ ਹਾਂ ਕਿ ਤੁਹਾਡੀ ਮਾਂ ਬੰਦ ਕਮਰੇ ਵਿੱਚ ਕੀ ਗੁਨਾਹ ਕਰਦੀ ਹੈ। ਵਿਜੇ ਨੇ ਆਪਣਾ ਹੱਥ ਮੇਰੀ ਸੱਸ ਦੇ ਹੱਥਾਂ ਵਿੱਚੋਂ ਛੁਡਾਇਆ ਅਤੇ ਮੇਰੇ ਕੋਲ ਆ ਕੇ ਕਿਹਾ, ਕਿਵੇਂ ਸਾਬਿਤ ਕਰੇਂਗੀ? ਚੱਲ ਕਰ ਸਾਬਿਤ, ਜੇ ਤੂੰ ਝੂਠੀ ਨਿਕਲੀ ਤਾਂ ਮੇਰੇ ਹੱਥੋਂ ਤੂੰ ਜਿੰਦਾ ਨਹੀਂ ਬਚੇਂਗੀ। ਇਹ ਗੱਲ ਉਸਨੇ ਮੇਰੇ ਤੇ ਚੀਕਦੇ ਹੋਏ ਕਹੀ ਸੀ। ਮੈਂ ਕਿਹਾ, ਠੀਕ ਹੈ, ਆ ਮੇਰੇ ਨਾਲ। ਮੈਨੂੰ ਕੋਈ ਡਰ ਨਹੀਂ ਸੀ ਕਿਉਂਕਿ ਮੈਂ ਕੋਈ ਛੋਟੀ ਬੱਚੀ ਨਹੀਂ ਸੀ ਜੋ ਵਿਜੇ ਦੀਆਂ ਧਮਕੀਆਂ ਤੋਂ ਡਰ ਜਾਂਦੀ, ਕਿਉਂਕਿ ਰਾਤ ਨੂੰ ਮੈਂ ਆਪਣੀਆਂ ਅੱਖਾਂ ਨਾਲ ਆਪਣੀ ਸੱਸ ਦੇ ਕਮਰੇ ਵਿੱਚ ਇੱਕ ਬੱਚੇ ਨੂੰ ਬੇਵੱਸ ਹਾਲਤ ਵਿੱਚ ਦੇਖਿਆ ਸੀ। ਜਿਵੇਂ ਹੀ ਮੈਂ ਵਿਜੇ ਦਾ ਹੱਥ ਫੜ ਕੇ ਉੱਪਰ ਛੱਤ ਵੱਲ ਜਾਣ ਲੱਗੀ, ਮੇਰੀ ਸੱਸ ਅਚਾਨਕ ਸਾਡੇ ਸਾਹਮਣੇ ਆ ਕੇ ਖੜ੍ਹ ਗਈ। ਉਸ ਨੇ ਕਿਹਾ, ਤੁਸੀਂ ਲੋਕ ਉੱਪਰ ਨਹੀਂ ਜਾਓਗੇ। ਮੈਂ ਕਿਹਾ, ਕਿਉਂ ਨਹੀਂ ਜਾਵਾਂਗੇ? ਤਾਂ ਜੋ ਤੁਹਾਡਾ ਭੇਤ ਖੁੱਲ੍ਹ ਜਾਵੇ ਕਿ ਤੁਸੀਂ ਮਾਸੂਮ ਛੋਟੇ ਬੱਚਿਆਂ ਨਾਲ ਕੀ ਕਰਦੇ ਹੋ। ਵਿਜੇ ਆਪਣੀ ਮਾਂ ਦੀ ਇਸ ਹਰਕਤ ਤੇ ਹੈਰਾਨ ਹੋ ਗਿਆ ਸੀ। ਮੇਰੀ ਸੱਸ ਨੇ ਕਿਹਾ, ਤੁਸੀਂ ਲੋਕ ਮੇਰੇ ਬਾਰੇ ਜੋ ਸੋਚਣਾ ਹੈ ਸੋਚ ਲਓ, ਪਰ ਮੈਂ ਤੁਹਾਨੂੰ ਉੱਪਰ ਨਹੀਂ ਜਾਣ ਦਿਆਂਗੀ। ਵਿਜੇ ਨੇ ਕਿਹਾ, ਕੀ ਗੱਲ ਹੈ ਮਾਂ, ਇਹ ਵੀ ਕੀ ਹੈ ਉੱਪਰ, ਜੋ ਮੈਨੂੰ ਅੱਜ ਤੱਕ ਤੁਸੀਂ ਉੱਪਰ ਜਾਣ ਤੋਂ ਰੋਕਿਆ ਸੀ? ਮੈਂ ਕਦੇ ਤੁਹਾਡੀ ਗੱਲ ਨਹੀਂ ਮੰਨੀ, ਪਰ ਮੈਂ ਦੇਖਣਾ ਹੈ। ਮੇਰੀ ਸੱਸ ਵਿਜੇ ਨੂੰ ਮਨਾਉਂਦੀ ਰਹੀ, ਪਰ ਉਹ ਉੱਪਰ ਚਲੇ ਗਏ। ਉੱਪਰ ਦੇ ਸਾਰੇ ਕਮਰੇ ਖੋਲ੍ਹ-ਖੋਲ੍ਹ ਕੇ ਦੇਖਣ ਲੱਗੇ ਅਤੇ ਫਿਰ ਇੱਕ ਕਮਰੇ ਵਿੱਚ ਉਹ ਬੱਚਾ ਮਿਲ ਹੀ ਗਿਆ। ਉਸ ਬੱਚੇ ਦੇ ਸਾਹਮਣੇ ਬਹੁਤ ਸਾਰੇ ਖਿਡੌਣੇ ਅਤੇ ਖਾਣ ਪੀਣ ਦੀਆਂ ਚੀਜ਼ਾਂ ਰੱਖੀਆਂ ਸਨ, ਪਰ ਉਹ ਇੱਕ ਕੋਨੇ ਵਿੱਚ ਡਰ ਕੇ ਬੈਠਾ ਸੀ। ਸਾਨੂੰ ਸਾਰਿਆਂ ਨੂੰ ਦੇਖ ਕੇ ਉਹ ਹੋਰ ਵੀ ਜ਼ਿਆਦਾ ਡਰ ਗਿਆ ਅਤੇ ਦੀਵਾਰ ਨਾਲ ਚਿਪਕ ਗਿਆ। ਮੈਂ ਵਿਜੇ ਨੂੰ ਕਿਹਾ, ਦੇਖ ਰਹੇ ਹੋ ਇਸ ਬੱਚੇ ਦੀ ਹਾਲਤ, ਜਿਵੇਂ ਤੁਹਾਡੀ ਮਾਂ ਦੀ ਹਵਸ ਨੇ ਇਸ ਦਾ ਖੌਫ ਹੋਰ ਵਧਾ ਦਿੱਤਾ ਹੈ। ਮੇਰੀ ਗੱਲ ਸੁਣ ਕੇ ਮੇਰੀ ਸੱਸ ਰੋਣ ਲੱਗੀ ਅਤੇ ਬੋਲੀ, ਬੱਸ ਕਰ, ਮੇਰੇ ਤੇ ਇੰਨਾ ਘਟੀਆ ਇਲਜ਼ਾਮ ਨਾ ਲਾਓ, ਇਹ ਮੇਰਾ ਬੱਚਾ ਹੈ, ਮੇਰਾ ਆਪਣਾ ਪੁੱਤਰ। ਮੇਰੀ ਸੱਸ ਦੇ ਮੂੰਹੋਂ ਇਹ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਈ। ਵਿਜੇ ਵੀ ਹੈਰਾਨੀ ਨਾਲ ਆਪਣੀ ਮਾਂ ਨੂੰ ਦੇਖ ਰਿਹਾ ਸੀ, ਕਿਉਂਕਿ ਮੇਰੀ ਸੱਸ ਦਾ ਤਾਂ ਇੱਕੋ ਇੱਕ ਪੁੱਤਰ ਸੀ ਵਿਜੇ, ਉਸ ਤੋਂ ਇਲਾਵਾ ਉਸ ਦਾ ਕੋਈ ਹੋਰ ਬੱਚਾ ਨਹੀਂ ਸੀ। ਫਿਰ ਇਹ ਬੱਚਾ ਕਿੱਥੋਂ ਆਇਆ? ਮੇਰੇ ਸਹੁਰੇ ਨੂੰ ਵੀ ਗੁਜ਼ਰੇ ਕਾਫੀ ਸਮਾਂ ਹੋ ਚੁੱਕਾ ਸੀ। ਮੇਰੀ ਸੱਸ ਬਿਸਤਰੇ ਤੇ ਬੈਠ ਗਈ ਅਤੇ ਰੋਣ ਲੱਗੀ। ਉਸ ਨੇ ਕਿਹਾ, ਇਹ ਬੱਚਾ ਦਿਮਾਗੀ ਤੌਰ ਤੇ ਬਿਮਾਰ ਹੈ। ਇਹ ਸੁਣ ਕੇ ਸਾਡੇ ਦੋਹਾਂ ਦੇ ਸਿਰ ਤੇ ਇੱਕ ਹੋਰ ਅਸਮਾਨ ਡਿੱਗ ਪਿਆ। ਮੇਰੀ ਸੱਸ ਅਜੇ ਵੀ ਰੋ ਰਹੀ ਸੀ। ਮੈਂ ਸਾਰੇ ਕਮਰੇ ਦੇਖ ਲਏ ਸਨ, ਪਰ ਇੱਕ ਕਮਰਾ ਹੋਰ ਬਚਿਆ ਸੀ ਜੋ ਬੰਦ ਸੀ। ਮੈਂ ਵਿਜੇ ਦਾ ਹੱਥ ਫੜ ਕੇ ਬਾਹਰ ਲੈ ਆਈ। ਉਸ ਦਰਵਾਜ਼ੇ ਤੇ ਤਾਲਾ ਲੱਗਾ ਹੋਇਆ ਸੀ। ਮੇਰੀ ਸੱਸ ਨੇ ਖੁਦ ਹੀ ਚਾਬੀ ਨਾਲ ਦਰਵਾਜ਼ਾ ਖੋਲ੍ਹਿਆ। ਜੋ ਵਿਅਕਤੀ ਅੰਦਰ ਬੈਠਾ ਸੀ, ਉਸ ਨੂੰ ਦੇਖ ਕੇ ਮੇਰਾ ਪਤੀ ਹੈਰਾਨ ਅਤੇ ਪਰੇਸ਼ਾਨ ਹੋ ਗਿਆ। ਸਾਹਮਣੇ ਇੱਕ ਆਦਮੀ ਚਾਰਪਾਈ ਤੇ ਲੇਟਿਆ ਹੋਇਆ ਸੀ, ਜਿਸ ਨੂੰ ਦੇਖ ਕੇ ਵਿਜੇ ਦੌੜ ਕੇ ਉਸ ਕੋਲ ਗਿਆ ਅਤੇ ਕਿਹਾ, ਪਾਪਾ ਤੁਸੀਂ ਜਿੰਦਾ ਹੋ? ਇਹ ਸੁਣ ਕੇ ਮੇਰਾ ਦਿਮਾਗ ਚੱਕਰ ਖਾਣ ਲੱਗਾ। ਇੱਕ ਦੇ ਬਾਅਦ ਇੱਕ ਧਮਾਕੇ ਮੇਰੇ ਤੇ ਹੋ ਰਹੇ ਸਨ। ਮੇਰੀ ਸੱਸ ਬੋਲੀ, ਹਾਂ ਵਿਜੇ, ਐਕਸੀਡੈਂਟ ਵਿੱਚ ਤੁਹਾਡੇ ਪਾਪਾ ਮਰੇ ਨਹੀਂ ਸਨ। ਜਦੋਂ ਕਿ ਉਹਨਾਂ ਤੇ ਝੂਠਾ ਖੂਨ ਦਾ ਇਲਜ਼ਾਮ ਲੱਗਿਆ ਸੀ ਤਾਂ ਤੁਹਾਡੇ ਪਾਪਾ ਨੂੰ ਫੜ ਲਿਆ ਗਿਆ ਸੀ ਅਤੇ ਉਹ ਉੱਥੋਂ ਭੱਜ ਗਏ, ਨਹੀਂ ਤਾਂ ਪੁਲਿਸ ਉਹਨਾਂ ਨੂੰ ਫੜ ਲੈਂਦੀ ਅਤੇ ਫਾਂਸੀ ਦੀ ਸਜ਼ਾ ਹੋ ਜਾਂਦੀ, ਕਿਉਂਕਿ ਉਸ ਤੇ ਤੁਹਾਡੇ ਪਾਪਾ ਦੀਆਂ ਉਂਗਲੀਆਂ ਦੇ ਨਿਸ਼ਾਨ ਸਨ, ਪਰ ਉਹ ਕੰਮ ਕਿਸੇ ਹੋਰ ਨੇ ਕੀਤਾ ਸੀ। ਅੱਜ ਤੋਂ ਚੌਦਾਂ ਸਾਲ ਪਹਿਲਾਂ ਇੱਕ ਰਾਤ ਤੁਹਾਡੇ ਪਾਪਾ ਮੈਨੂੰ ਮਿਲਣ ਆਏ ਸਨ। ਉਹਨਾਂ ਨੇ ਕਿਹਾ ਕਿ ਮੈਂ ਕਿਸੇ ਨੂੰ ਵੀ ਨਾ ਦੱਸਾਂ ਕਿ ਉਹ ਜਿੰਦਾ ਹਨ। ਫਿਰ ਮੈਂ ਅਤੇ ਤੁਹਾਡੇ ਪਾਪਾ ਲੁਕ ਛਿਪ ਕੇ ਮਿਲਣ ਲੱਗੇ ਸੀ।
ਅਤੇ ਫਿਰ ਮੈਂ ਉਮੀਦ ਨਾਲ ਹੋ ਗਈ। ਮੈਨੂੰ ਇਹ ਡਰ ਸੀ ਕਿ ਕਿਤੇ ਤੁਹਾਨੂੰ ਇਹ ਖਬਰ ਨਾ ਹੋ ਜਾਵੇ, ਇਸ ਲਈ ਤੁਹਾਡੀ ਮਾਸੀ ਦੀ ਬਿਮਾਰੀ ਦਾ ਬਹਾਨਾ ਕਰਕੇ ਮੈਂ ਪਿੰਡ ਵਿੱਚ ਚਲੀ ਗਈ, ਜਿੱਥੇ ਮੈਂ ਤੁਹਾਡੇ ਇਸ ਭਰਾ ਨੂੰ ਜਨਮ ਦਿੱਤਾ। ਮੈਂ ਇਸ ਨੂੰ ਤੁਹਾਡੀ ਮਾਸੀ ਨੂੰ ਦੇ ਦਿੱਤਾ ਸੀ। ਕਾਫੀ ਸਮੇਂ ਤੱਕ ਤੁਹਾਡੀ ਮਾਸੀ ਨੇ ਹੀ ਤੁਹਾਡੇ ਭਰਾ ਦੀ ਦੇਖਭਾਲ ਕੀਤੀ ਸੀ, ਪਰ ਹੁਣ ਉਹ ਬਿਮਾਰ ਰਹਿਣ ਲੱਗੀ ਸੀ। ਇਸ ਲਈ ਮੈਂ ਅਤੇ ਤੁਹਾਡੇ ਪਾਪਾ ਇਸ ਬੱਚੇ ਨੂੰ ਵਾਪਸ ਲੈ ਆਏ। ਪਰ ਇਹ ਬੱਚਾ ਮੈਨੂੰ ਨਹੀਂ ਪਛਾਣਦਾ, ਮੇਰੇ ਤੋਂ ਡਰਦਾ ਹੈ। ਮੈਂ ਆਪਣੇ ਸੀਨੇ ਨਾਲ ਇਸ ਨੂੰ ਲਗਾਉਣ ਲਈ ਤੜਫਦੀ ਹਾਂ, ਇਸ ਨੂੰ ਪਿਆਰ ਕਰਨਾ ਚਾਹੁੰਦੀ ਹਾਂ, ਪਰ ਇਹ ਮੈਨੂੰ ਆਪਣੇ ਨੇੜੇ ਨਹੀਂ ਆਉਣ ਦਿੰਦਾ। ਇਸ ਦਾ ਦਿਮਾਗੀ ਸੰਤੁਲਨ ਠੀਕ ਨਹੀਂ ਹੈ, ਇਸ ਲਈ ਇਸ ਦੇ ਹੱਥ ਪੈਰ ਬੰਨ੍ਹਣੇ ਪੈਂਦੇ ਹਨ, ਕਿਉਂਕਿ ਇਹ ਆਪਣੇ ਆਪ ਨੂੰ ਨੁਕਸਾਨ ਪਹੁੰਚਾ ਲੈਂਦਾ ਹੈ ਅਤੇ ਇਹ ਜ਼ੋਰ-ਜ਼ੋਰ ਨਾਲ ਦਰਵਾਜ਼ਾ ਵੀ ਖੜਕਾਉਣ ਲੱਗਦਾ ਹੈ। ਮੈਂ ਡਰ ਜਾਂਦੀ ਹਾਂ ਕਿ ਕਿਤੇ ਕਿਸੇ ਨੂੰ ਖਬਰ ਨਾ ਹੋ ਜਾਵੇ, ਇਸ ਲਈ ਰਾਤ ਨੂੰ ਮੈਂ ਉੱਪਰ ਹੀ ਸੌਂਦੀ ਹਾਂ। ਇੰਜ ਕਰਨ ਨਾਲ ਤੁਹਾਡੇ ਪਾਪਾ ਨਾਲ ਥੋੜ੍ਹਾ ਸਮਾਂ ਵੀ ਗੁਜ਼ਾਰ ਲੈਂਦੀ ਹਾਂ, ਪਰ ਮੈਂ ਇਹ ਗੱਲ ਕਿਸੇ ਨੂੰ ਨਹੀਂ ਦੱਸਣਾ ਚਾਹੁੰਦੀ ਸੀ, ਕਿਉਂਕਿ ਮੈਨੂੰ ਡਰ ਸੀ ਕਿ ਕਿਤੇ ਇਹ ਗੱਲ ਫੈਲ ਨਾ ਜਾਵੇ। ਜੇ ਇਹ ਗੱਲ ਕਿਸੇ ਨੂੰ ਪਤਾ ਲੱਗ ਜਾਂਦੀ ਤਾਂ ਤੁਹਾਡੇ ਪਾਪਾ ਫੜੇ ਜਾਂਦੇ। ਮੇਰੀ ਸੱਸ ਦੇ ਮੂੰਹੋਂ ਸੱਚਾਈ ਸੁਣ ਕੇ ਮੈਨੂੰ ਆਪਣੇ ਆਪ ਤੇ ਸ਼ਰਮ ਮਹਿਸੂਸ ਹੋਣ ਲੱਗੀ। ਮੇਰੀ ਸੱਸ ਤਾਂ ਬਹੁਤ ਹੀ ਬਹਾਦਰ ਔਰਤ ਸੀ, ਜਿਸ ਨੇ ਆਪਣੇ ਪਤੀ ਨੂੰ ਬਚਾਉਣ ਲਈ ਪਤਾ ਨਹੀਂ ਕਿੰਨੀਆਂ ਤਕਲੀਫਾਂ ਝੱਲੀਆਂ ਸਨ। ਮੇਰੇ ਪਤੀ ਨੇ ਉਹ ਸ਼ਹਿਰ ਛੱਡ ਦਿੱਤਾ। ਅਸੀਂ ਦੂਰ ਦੁਰਾਡੇ ਪਿੰਡ ਵਿੱਚ ਚਲੇ ਗਏ ਤਾਂ ਜੋ ਸਕੂਨ ਨਾਲ ਆਪਣੀ ਜ਼ਿੰਦਗੀ ਜੀ ਸਕੀਏ, ਜਿੱਥੇ ਕਿਸੇ ਦਾ ਡਰ ਨਾ ਹੋਵੇ। ਮੈਂ ਆਪਣੀ ਸੱਸ ਤੋਂ ਮਾਫੀ ਮੰਗੀ ਸੀ, ਕਿਉਂਕਿ ਹਰ ਵਾਰ ਅੱਖੀਂ ਦੇਖਿਆ ਸੱਚ ਨਹੀਂ ਹੁੰਦਾ। ਮੇਰੀ ਸੱਸ ਨੇ ਮੈਨੂੰ ਮਾਫ ਕਰ ਦਿੱਤਾ ਸੀ। ਮੇਰੇ ਛੋਟੇ ਦਿਓਰ ਦਾ ਇਲਾਜ ਕਰਾਉਣ ਲਈ ਉਸ ਨੂੰ ਸ਼ਹਿਰ ਲਿਆਉਂਦੇ ਸਨ ਅਤੇ ਇੱਕ ਚੰਗੇ ਡਾਕਟਰ ਕੋਲ ਉਸ ਦਾ ਇਲਾਜ ਚੱਲ ਰਿਹਾ ਸੀ। ਡਾਕਟਰ ਨੇ ਕਿਹਾ ਕਿ ਤੁਹਾਡਾ ਦਿਓਰ ਜਲਦੀ ਹੀ ਠੀਕ ਹੋ ਸਕਦਾ ਹੈ। ਮੈਂ ਭਗਵਾਨ ਤੋਂ ਦੁਆ ਕਰਦੀ ਹਾਂ ਕਿ ਮੇਰਾ ਦਿਓਰ ਜਲਦੀ ਤੋਂ ਜਲਦੀ ਠੀਕ ਹੋ ਜਾਵੇ। ਮੇਰੀ ਸੱਸ ਨੇ ਬਹੁਤ ਸਾਰੀਆਂ ਤਕਲੀਫਾਂ ਝੱਲੀਆਂ ਹਨ, ਹੁਣ ਭਗਵਾਨ ਉਹਨਾਂ ਨੂੰ ਉਹਨਾਂ ਦੀਆਂ ਤਕਲੀਫਾਂ ਤੋਂ ਛੁਟਕਾਰਾ ਦੇ ਦੇਵੇ। ਦੋਸਤੋ, ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਹੈ? ਰੀਤਿਕਾ ਨੇ ਜੋ ਕੀਤਾ, ਕੀ ਉਹ ਸਹੀ ਸੀ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਜੇ ਕਹਾਣੀ ਪਸੰਦ ਆਈ ਹੋਵੇ ਤਾਂ ਪਲੀਜ਼ ਲਾਈਕ ਕਰਿਓ। ਅਜਿਹੀਆਂ ਹੋਰ ਕਹਾਣੀਆਂ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।